ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ
ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਫਾਂਸੀ।
ਬਲਵੰਤ ਸਿੰਘ ਰਾਜੋਆਣਾ ਕੀ।
ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਆਈ ਵੱਡੀ ਖਬਰ।
ਬਲਵੰਤ ਸਿੰਘ ਰਾਜੋਆਣਾ ਦੀ 15 ਅਕਤੂਬਰ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ।
ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ, ਉਹਨੂੰ ਰਿਹਾਈ ਰਿਹਾਈ ਕਰਨਾ ਚਾਹੀਦਾ ਹੈ।
ਸਿੱਖ ਕੌਮ ਤੇ ਕਾਲਾ ਦੌਰ ਆਇਆ ਸੀ, ਕਿਵੇਂ ਵੇਖਦੇ ਹੋ ਉਸ ਦੌਰ ਨੂੰ?
ਸੰਤ ਬਿਲਕੁਲ ਫੌਜ ਦੀ ਗਿਣਤੀ ਬਾਰੇ ਸਪਸ਼ਟ ਸੀ, ਆਪਦੀ ਸ਼ਹਾਦਤ ਬਾਰੇ ਸਪਸ਼ਟ ਸੀ ਤੇ ਭਵਿੱਖ ਬਾਰੇ ਵੀ ਉਹ ਸਪਸ਼ਟ ਸੀ।
ਜਦੋਂ ਟੈਂਕ ਵਾੜੇ ਆ ਜਿਹੜੇ ਹਰਮੰਦਰ ਸਾਹਿਬ ਦੇ ਵਿੱਚ, ਕਿਸੇ ਨੇ ਇਹ ਵੀ ਆਖਿਆ ਸੀ ਕਿ ਹਾਂਜੀ, ਤੁਸੀਂ ਆਤਮ ਸਮਰਪਣ ਕਰ ਦਿਓ।
ਸੰਤ ਜਰਨੈਲ ਸਿੰਘ ਜੀ ਹੋਰਾਂ ਨੂੰ ਇੱਕ ਵਾਰ ਮੈਂ ਵੀ ਬੇਨਤੀ ਕੀਤੀ ਵੀ ਮੈਂ ਇੱਥੇ ਰਹਿਣਾ। ਉਸ ਵਿਚਾਰਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਇੱਥੇ 200 ਬੰਦਾ ਰੱਖਣਾ ਹੈ। ਮੈਂ ਸੰਤ ਜਰਨੈਲ ਸਿੰਘ ਦੀ ਸ਼ਹਾਦਤ ਨੂੰ ਮੁੱਖ ਰੱਖ ਕੇ ਗੱਲ ਕਹਿ ਰਿਹਾ ਕਿ ਜੋ ਮੈਂ ਗੱਲ ਕਹਿ ਰਿਹਾ ਉਹ ਬਿਲਕੁਲ ਸੱਚਾਈ ਹੈ।
ਅੱਜ ਸਿੱਧਾ ਖਾਲਿਸਤਾਨੀ ਕਹਿ ਕੇ ਸਾਨੂੰ ਜਾਂ ਕਿਸੇ ਵੀ ਸਿੱਖ ਨੂੰ ਇਹ ਕਿਹਾ ਜਾਂਦਾ ਕਿ ਖਾਲਿਸਤਾਨ ਦਾ ਜਿਹੜਾ ਨਾਅਰਾ ਲਾਉਂਦਾ ਉਹ ਗਲਤ ਆ।
ਮੈਂ ਇਹ ਮਹਿਸੂਸ ਕਰਦਾ ਕਿ ਭਰੋਸਾ ਕਰਨਾ ਪਾਪ ਨਹੀਂ, ਭਰੋਸਾ ਤੋੜਨਾ ਪਾਪ ਹੈ।
ਜਿਹੜਾ ਅਨੰਦਪੁਰ ਦਾ ਮਤਾ ਸੀ, ਉਹਦੇ ਵਿੱਚ ਮੇਨ ਕੀ ਗੱਲਾਂ ਸੀ?
ਅੱਜ ਤੱਕ ਜੇ ਅਸੀਂ ਇਤਿਹਾਸ ਤੋਂ ਸਬਕ ਲਈਏ, ਉਹ ਪਰਮਾਣੂ ਬੰਬਾਂ ਨਾਲ ਜਾਂ ਬੰਦੂਕਾਂ ਨਾਲ ਜਾਂ ਤੋਪਾਂ ਨਾਲ ਨਹੀਂ ਰਹਿ ਸਕਦਾ। ਕਿਸੇ ਰਾਜ ਦੀ ਜਿਹੜੀ ਬੁਨਿਆਦ ਹੈ ਉਹ ਨਿਆਂ ਹੈ, ਉਹ ਧਰਮ ਹੈ।
chandigarh ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲਵਾਇਆ, ਉਹ ਕਿਉਂ ਨਹੀਂ ਸਕਸੈਸ ਹੋਇਆ, ਉਹਦੇ ਬਾਰੇ ਕੀ ਮੰਨਦੇ ਹੋ ਤੁਸੀਂ? ਬਹੁਤ ਵੱਡਾ ਇੱਕ ਇਹ ਚਰਚਾ ਦਾ ਵਿਸ਼ਾ ਵੀ ਆ ਕਿ ਜਦੋਂ ਜਗਤਾਰ ਸਿੰਘ ਹਵਾਰਾ ਬਾਹਰ ਆਏ, ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਊਗਾ, ਕੀ ਇਹ ਸੱਚ ਹੈ?
ਭਗਵੰਤ ਸਿੰਘ ਮਾਨ ਜਿਸ ਪੋਜੀਸ਼ਨ 'ਚ ਬੈਠਾ ਹੈ, ਉਹ ਆਪ ਤਾਂ ਜਲੀਲ ਹੋ ਰਿਹਾ, ਉਹ ਪੰਜਾਬ ਦੀ ਅਣਖ ਨੂੰ ਜਲੀਲ ਕਰ ਰਿਹਾ।
ਅੱਜ ਦਾ ਪੋਡਕਾਸਟ ਬੜਾ ਅਹਿਮ ਹੈ ਕਿਉਂਕਿ ਸਾਡੇ ਨਾਲ ਮੌਜੂਦ ਨੇ ਬਾਬਾ ਗੁਰਦੀਪ ਸਿੰਘ ਬਠਿੰਡਾ, ਜਿਹੜੇ ਕਿਸੇ ਇੰਟਰੋ ਦੇ ਮੁਹਤਾਜ ਨਹੀਂ, ਪਰ ਜੇਕਰ ਇਹ ਗੱਲ ਕਰੀਏ ਤਾਂ ਬਹੁਤ ਵੱਡੀ ਹੋ ਜਾਂਦੀ ਹੈ। ਉਹ ਸ਼ਖਸ ਨੇ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਬਿਲਕੁਲ ਖਾਸ ਸਾਥੀ ਸਨ। ਉਹਨਾਂ ਦੇ ਨਾਲ ਕਾਫੀ ਇਹਨਾਂ ਨੇ ਸਮਾਂ ਬਿਤਾਇਆ, ਉਹਨਾਂ ਦੇ ਨਾਲ ਰਹੇ ਤੇ ਇੱਥੋਂ ਤੱਕ ਵੀ ਗੱਲਾਂ ਸੁਣਨ ਦੇ ਵਿੱਚ ਆਈਆਂ ਨੇ ਕਿ ਕਈ ਐਵੇਂ ਦੇ ਫੈਸਲੇ ਸਨ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਇਹਨਾਂ ਦੇ ਨਾਲ ਵਿਚਾਰ ਚਰਚਾ ਕਰਨ ਤੋਂ ਬਾਅਦ ਕਰਦੇ ਸੀ। ਆਓ ਇੱਕ ਵਾਰ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ ਤੇ ਵਿਚਾਰਧਾਰਾ ਕੀ ਹੈ ਅੱਜ ਸਿੱਖ ਧਰਮ ਦੀ ਤੇ ਜਿਹੜੀ ਇਹਨਾਂ ਦੀ ਸੰਸਥਾ ਆ ਉਹਨਾਂ ਦੀ ਕੀ ਹੈ। ਆਓ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇੱਕ ਵਾਰ ਉਸ ਦੌਰ ਦੀ ਗੱਲ ਕਰੀਏ ਜਦੋਂ ਇੱਕ ਸਿੱਖ ਕੌਮ ਤੇ ਕਾਲਾ ਦੌਰ ਆਇਆ ਸੀ, ਕਿਵੇਂ ਵੇਖਦੇ ਹੋ ਉਸ ਦੌਰ ਨੂੰ?
ਭਾਈ ਸੁਖਵਿੰਦਰ ਸਿੰਘ ਜੀ, ਤੁਹਾਡਾ ਧੰਨਵਾਦ, ਤੁਸੀਂ ਬੜੇ ਗੰਭੀਰ ਵਿਸ਼ੇ ਤੇ ਮੈਨੂੰ ਵਿਚਾਰ ਰੱਖਣ ਦਾ ਮੌਕਾ ਦਿੱਤਾ।
ਪਹਿਲੀ ਬੇਨਤੀ ਮੈਂ ਕਰਾਂ ਕਿ ਸੰਤ ਜਰਨੈਲ ਸਿੰਘ ਬਹੁਤ ਵੱਡੀ ਸ਼ਖਸੀਅਤ ਸਨ। ਮੈਂ ਉਹਨਾਂ ਦਾ ਕੋਈ ਸਲਾਹਕਾਰ ਨਹੀਂ ਸੀ, ਨਾ ਉਹਨਾਂ ਨੂੰ ਕੋਈ ਸਲਾਹ ਦੀ ਲੋੜ ਸੀ। ਮੈਂ ਉਸ ਸਮੇਂ ਇੱਕ ਸਧਾਰਨ ਵਰਕਰ ਸੀ। ਇਹ ਸੰਤ ਜਰਨੈਲ ਸਿੰਘ ਦੀ ਸ਼ਖਸੀਅਤ ਦਾ ਇੱਕ ਵਡੱਪਣ ਸੀ। ਉਹ ਵਡੱਪਣ ਕਰਕੇ ਉਹ ਪ੍ਰੇਮ ਕਰਦੇ ਰਹੇ। ਉਹਨਾਂ ਨਾਲ ਇਕੱਲਿਆਂ ਦੇ ਤੌਰ ਤੇ ਵੀ, ਸੰਗਤੀ ਰੂਪ 'ਚ ਵੀ ਕਾਫੀ ਕਾਫੀ ਸਮਾਂ ਵਿਚਾਰ ਕਰਨ ਦਾ ਮੌਕਾ ਮਿਲਦਾ ਰਿਹਾ। ਪਰ ਜੋ ਉਹਨਾਂ ਦੇ ਆਪਣੇ ਵਿਚਾਰ ਬਤੌਰ ਇੱਕ ਲੀਡਰ, ਇੱਕ ਧਾਰਮਿਕ ਆਗੂ ਦੇ, ਤੇ ਮੈਂ ਇਹ ਵੀ ਕਹਾਂ ਕਿ ਉਹ ਇੱਕ ਬ੍ਰਹਮ ਗਿਆਨ ਦੀ ਅਵਸਥਾ ਸੀ, ਉਹਨਾਂ ਦੇ ਆਪਣੇ ਸੁਤੰਤਰ ਸੀ। ਸਾਨੂੰ ਉਹਨਾਂ ਦੀ ਸੰਗਤ ਕਰਨ ਦਾ ਤੇ ਉਹਨਾਂ ਦੇ ਸਾਥ ਮਿਲਣ ਦਾ ਮੌਕਾ ਮਿਲਿਆ। ਇਹ ਸੰਤਾਂ ਦਾ ਹੀ ਵਡੱਪਣ ਸੀ ਤੇ ਅਸੀਂ ਸਮਝਦੇ ਹਾਂ ਕਿ ਸਾਡੇ ਉੱਤੇ ਉਹਨਾਂ ਦੀ ਕਿਰਪਾ ਸੀ।
ਤੇ ਕੀ ਸੀ ਉਹ ਦੌਰ ਜਦੋਂ ਆਪਾਂ ਇਹ ਕਹਿ ਲਓ ਵੀ ਜਦੋਂ ਉੱਥੇ ਟੈਂਕ ਵਾੜੇ ਆ ਜਿਹੜੇ ਹਰਿਮੰਦਰ ਸਾਹਿਬ ਦੇ ਵਿੱਚ, ਉਦੋਂ ਕੋਈ ਇੱਕ ਮੌਕਾ ਜਾਂ ਕੋਈ ਕਿਸੇ ਨੇ ਇਹ ਵੀ ਆਖਿਆ ਸੀ ਕਿ ਹਾਂਜੀ ਤੁਸੀਂ ਆਤਮ ਸਮਰਪਣ ਕਰ ਦਿਓ ਜਾਂ ਕੁਛ, ਕਿਉਂਕਿ ਤੁਸੀਂ ਉਦੋਂ ਨਾਲ ਸੀ?
ਜਿੱਥੋਂ ਤੱਕ ਜਿਹੜਾ ਤੁਹਾਡਾ ਸੁਖਵਿੰਦਰ ਸਿੰਘ ਜੀ ਸਵਾਲ ਹੈ, ਇੱਕ ਨੇ ਨਹੀਂ ਬਹੁਤ ਲੋਕਾਂ ਨੇ ਇਹ ਗੱਲ ਕਹੀ ਸੀ ਤੇ ਸਰਕਾਰ ਨੂੰ ਜਾਂ ਜਿਹੜਾ ਜਨਰਲ ਕੁਲਦੀਪ ਸਿੰਘ ਵਰਗੇ ਸੀ ਉਹਨਾਂ ਨੇ ਵੀ ਕਿਹਾ ਵੀ ਜਦੋਂ ਤੋਪਾਂ ਦੇ ਗੋਲੇ ਚੱਲਣਗੇ ਉਦੋਂ ਵੱਡੇ ਵੱਡੇ ਹੱਲ ਜਾਂਦੇ। ਸੰਤ ਜਰਨੈਲ ਸਿੰਘ ਜੀ ਹੋਰਾਂ ਨੂੰ ਇੱਕ ਵਾਰ ਮੈਂ ਵੀ ਬੇਨਤੀ ਕੀਤੀ ਵੀ ਮੈਂ ਇੱਥੇ ਰਹਿਣਾ। ਸੰਤਾਂ ਨੇ ਕਿਹਾ ਵੀ ਨਹੀਂ, ਅਸੀਂ ਵਰਕਰ ਹੋ ਤੁਸੀਂ ਸਾਡੇ, ਅਸੀਂ ਬਹੁਤ ਵੱਡੀ ਗਿਣਤੀ ਇੱਥੇ ਨਹੀਂ ਰੱਖਣੀ। ਕਾਫੀ ਸਮਾਂ ਉਸ ਦਿਨ ਵਿਚਾਰ ਹੋਇਆ, ਪਰ ਮੈਂ ਵਿਸਥਾਰ 'ਚ ਨਾ ਜਾਵਾਂ। ਉਸ ਵਿਚਾਰਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਇੱਥੇ 200 ਬੰਦਾ ਰੱਖਣਾ ਤੇ 20 ਮੋਰਚੇ ਹੋਣਗੇ ਤੇ ਇੱਕ ਮੋਰਚੇ 'ਚ 10 ਬੰਦੇ ਹੋਣਗੇ ਤੇ 10 ਦੇ ਵਿੱਚ ਇਹ ਭਾਵਨਾ ਹੋਏਗੀ ਵੀ ਮੈਂ ਪਹਿਲਾਂ ਸ਼ਹੀਦ ਹੋਵਾਂ, 9 ਬਚ ਰਹੇ। ਤੇ ਇਹ ਵੀ ਉਹਨਾਂ ਨੇ ਦੱਸਿਆ ਵੀ ਇੱਥੇ ਇੰਨੇ 1.5 ਲੱਖ ਦਾ ਘੇਰਾ ਪਊਗਾ ਤੇ ਮੈਂ ਦੱਸ ਦੂੰ ਕਿਸੇ ਨਾਲ ਹੱਥ ਜੁੜਿਆ ਤੇ ਇੱਥੇ ਢੇਰ ਲਾ ਦਿਓ।
ਅੱਛਾ, ਉਹਨਾਂ ਨੂੰ ਪਹਿਲਾਂ ਹੀ ਪਤਾ ਸੀ?
ਇੱਕ ਇੱਕ ਗੱਲ ਦਾ ਪਹਿਲਾਂ ਪਤਾ ਸੀ। ਤੁਸੀਂ ਜਾਂ ਕੋਈ ਹੋਰ ਲੋਕ ਉਹ ਸੁਣ ਰਹੇ ਹੋਣੇ। ਮੈਂ ਸੰਤ ਜਰਨੈਲ ਸਿੰਘ ਦੀ ਸ਼ਹਾਦਤ ਨੂੰ ਮੁੱਖ ਰੱਖ ਕੇ ਗੱਲ ਕਹਿ ਰਿਹਾ ਕਿ ਜੋ ਮੈਂ ਗੱਲ ਕਹਿ ਰਿਹਾ ਉਹ ਬਿਲਕੁਲ ਸੱਚਾਈ ਹੈ। ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਬਾਬਾ ਜੀ ਤੁਸੀਂ ਸ਼ਹਾਦਤਾਂ ਦੇ ਦਿਓਗੇ, ਤੁਹਾਡੀ ਸ਼ਹਾਦਤ ਤੋਂ ਬਾਅਦ ਜਿਹੜੀ ਕੌਮ ਦੂਹਰੀ ਗੁਲਾਮੀ 'ਚ ਹੈ, ਇੱਕ ਸਿੱਖ ਕੋਈ ਸਰਮਾਏਦਾਰਾਂ ਦੇ ਤੇ ਪੰਥਕ ਸਿਧਾਂਤਾਂ ਨੂੰ ਛੱਡ ਚੁੱਕੇ ਲੋਕਾਂ ਦੇ ਕਬਜ਼ੇ 'ਚ ਹੈ, ਤੁਹਾਡੇ ਉੱਤੇ ਬਹੁਤ ਭਾਰੀ ਇਲਜ਼ਾਮਬਾਜ਼ੀ ਹੋਈ, ਪਰ ਤੁਹਾਡੇ ਪਿੱਛੇ ਦਮਦਮੀ ਟਕਸਾਲ ਦਾ ਇਤਿਹਾਸ, ਬਾਬਾ ਦੀਪ ਸਿੰਘ ਦਾ ਇਤਿਹਾਸ ਤੇ ਤੁਹਾਡਾ ਆਪਣਾ ਜਪ ਤਪ ਤੇ ਇੱਕ ਵੱਡੀ ਮਹਾਨ ਸੰਸਥਾ ਦਾ ਇਤਿਹਾਸ ਹੈ, ਤੁਸੀਂ ਤਾਂ ਕੱਟ ਗਏ। ਪਰ ਹਰੇਕ ਬੰਦੇ ਨੂੰ ਇਹਨਾਂ ਨੇ ਜਿਹੜਾ ਵੀ ਇਹਨਾਂ ਦਾ ਇਹ ਕਬਜ਼ਾ ਤੋੜਨ ਦੀ ਯਤਨ ਕਰੇਗਾ, ਉਹਨੂੰ ਸਰਕਾਰੀ ਸਰਕਾਰੀ ਕਹਿ ਕੇ, ਕੋਈ ਇਲਜ਼ਾਮਬਾਜ਼ੀ ਕਰਕੇ ਇਹ ਬਦਨਾਮ ਕਰ ਦਿੰਦੇ ਆ, ਤੁਹਾਥੋਂ ਬਾਅਦ ਇਹ ਸਾਰੀ ਗੱਲ ਆਪਣੀ ਜਿਹੜੀ ਇੱਕ ਲਹਿਰ ਆ ਖਿੰਡ ਜੂ। ਸੰਤ ਜਰਨੈਲ ਸਿੰਘ ਦਾ ਬੜਾ ਸਪਸ਼ਟ ਜਵਾਬ ਸੀ ਕਿ ਜੇਕਰ ਨੌਵੇਂ ਪਾਤਸ਼ਾਹ ਇਹ ਸੋਚਦੇ ਕਿ ਦਸਵੇਂ ਪਾਤਸ਼ਾਹ ਦੀ ਉਮਰ ਛੋਟੀ ਹੈ ਤੇ ਮੈਥੋਂ ਬਾਅਦ ਇਹਨਾਂ ਦਾ ਪੰਥ ਨਹੀਂ ਚੱਲਣਾ, ਤੇ ਉਹ ਸ਼ਹਾਦਤ ਨਾ ਦਿੰਦੇ। ਇਹ ਪੰਥ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਕਾਲ ਪੁਰਖ ਦੇ ਹੁਕਮਾਂ ਦੇ ਉੱਤੇ ਸਿਰਜਿਆ। ਜਿਹਨੇ ਪੰਥ ਸਿਰਜਿਆ, ਉਹਨਾਂ ਨੇ ਇਹਦੀ ਰੱਖਿਆ ਕਰਨੀ ਹੈ, ਉਹਨਾਂ ਦੇ ਉੱਤੇ ਹੈ। ਮੇਰੀ ਜਿਹੜੀ ਡਿਊਟੀ ਹੈ, ਉਹ ਮੈਂ ਆਪਣੀ ਡਿਊਟੀ ਮੇਰੀ ਸ਼ਹਾਦਤ ਤੱਕ ਹੈ, ਉਹ ਪੂਰੀ ਹੋ ਜਾਏਗੀ। ਮੈਂ ਇੱਕ ਗੱਲ ਤੁਹਾਡੇ ਰਾਹੀਂ ਹੋਰ ਸੁਣਨ ਵਾਲਿਆਂ ਨੂੰ ਵੀ ਬਹੁਤ ਸਪਸ਼ਟ ਜ਼ੋਰ ਨਾਲ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਕਹਿੰਦੇ ਵੀ ਸੰਤਾਂ ਨੂੰ ਪਤਾ ਨਹੀਂ ਸੀ ਕਿੰਨੀ ਫੌਜ ਆਜੂ, ਇਹ ਕਾਫੀ ਚਿਰ ਉਦੋਂ ਪਹਿਲਾਂ ਦੀ ਗੱਲ ਆ ਹਮਲੇ ਤੋਂ। ਸੰਤ ਬਿਲਕੁਲ ਫੌਜ ਦੀ ਗਿਣਤੀ ਬਾਰੇ ਸਪਸ਼ਟ ਸੀ, ਆਪਦੀ ਸ਼ਹਾਦਤ ਬਾਰੇ ਸਪਸ਼ਟ ਸੀ ਤੇ ਭਵਿੱਖ ਬਾਰੇ ਵੀ ਉਹ ਸਪਸ਼ਟ ਸੀ। ਉਹਨਾਂ ਨੂੰ ਕੋਈ ਵੀ ਭੁਲੇਖਾ ਨਹੀਂ ਸੀ। ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਰਾਹੀਂ ਕਿ ਉਹਨਾਂ ਦਾ ਇੱਕ ਵਡੱਪਣ ਸੀ ਕਿ ਉਹ ਸਾਰੇ ਵਰਕਰਾਂ ਨੂੰ ਪਿਆਰ ਕਰਦੇ ਸੀ, ਉਹਨਾਂ ਨੂੰ ਬਹੁਤ ਨਿੱਘ ਦਿੰਦੇ ਸੀ ਤੇ ਹਰੇਕ ਵਰਕਰ ਨੂੰ ਮਹਿਸੂਸ ਹੁੰਦਾ ਸੀ ਕਿ ਮੈਂ ਸੰਤਾਂ ਦੇ ਬਹੁਤ ਨੇੜੇ ਹਾਂ। ਉਹਨਾਂ 'ਚੋਂ ਮੈਂ ਵੀ ਇੱਕ ਇਹ ਮਹਿਸੂਸ ਕਰਨ ਵਾਲਾ ਸੀ, ਕਿਉਂਕਿ ਮੈਨੂੰ ਕਈ ਵਾਰੀ ਉਹਨਾਂ ਨਾਲ ਵਿਚਾਰ ਕਰਨ ਦਾ, ਬੁਲਾ ਲੈਂਦੇ, ਇਕੱਠੇ ਬੈਠਣ ਦਾ, ਇਕੱਲੇ ਬੈਠਣ ਦਾ ਹੀ ਮੌਕਾ ਮਿਲਦਾ ਰਿਹਾ। ਮੈਨੂੰ ਵੀ ਇਹ ਭਰੋਸਾ ਸੀ ਜਿਵੇਂ ਹੋਰ ਹਜ਼ਾਰਾਂ ਲੋਕਾਂ ਨੂੰ ਸੀ। ਪਰ ਸੰਤਾਂ ਦੀ ਜਿਹੜੀ ਸ਼ਖਸੀਅਤ ਸੀ ਜਾਂ ਉਹਨਾਂ ਦੀ ਇੱਕ ਉਹ ਸਧਾਰਨ ਸ਼ਖਸੀਅਤ ਨਹੀਂ ਸੀ। ਉਹਨਾਂ ਨੂੰ ਜੋ ਘਟਨਾਵਾਂ ਵਾਪਰੀਆਂ ਤੇ ਜੋ ਪਿੱਛੇ ਤੋਂ ਵਾਪਰਨੀਆਂ ਸੀ, ਜਾਂ ਮੈਂ ਸ਼ਾਇਦ ਇੱਥੇ ਕਹਿਣਾ ਵਾਜਬ ਹੈ ਕਿ ਨਹੀਂ, ਮੈਨੂੰ ਇਹ ਵੀ ਮਹਿਸੂਸ ਹੁੰਦਾ ਕਿ ਉਹਨੂੰ ਪਿਛਲੇ ਜਨਮਾਂ ਦਾ ਵੀ ਆਪਦਾ ਪਤਾ ਸੀ ਤੇ ਅਗਲੇ ਭਵਿੱਖ ਬਾਰੇ ਵੀ ਪਤਾ ਸੀ ਤੇ ਸ਼ਹਾਦਤ ਬਾਰੇ ਵੀ ਕੋਈ ਭੁਲੇਖਾ ਨਹੀਂ ਸੀ। ਉਹ ਸਾਰੀਆਂ ਗੱਲਾਂ ਤੋਂ ਜਾਣੂ ਸੀ ਤੇ ਉਹ ਆਪਣੇ ਤੌਰ ਤੇ ਇੱਕ ਸੁਤੰਤਰ ਤੇ ਗੁਰੂ ਦੀ ਬਖਸ਼ੀ ਹੋਈ ਰੂਹ ਸੀ। ਧੰਨਵਾਦ।
ਅੱਛਾ, ਇੱਕ ਸੀ ਉਹਨਾਂ ਦਾ ਇੱਕ ਕਹਿਣਾ ਵੀ ਸੀ ਵੀ ਅਸੀਂ ਖਾਲਿਸਤਾਨ ਦੀ ਮੰਗ ਨਹੀਂ ਕਰਦੇ, ਪਰ ਜੇ ਸਾਨੂੰ ਦਿੰਦੀ ਆ ਸਰਕਾਰ ਤਾਂ ਅਸੀਂ ਮਨ੍ਹਾ ਵੀ ਨਹੀਂ ਕਰਦੇ। ਉਹ ਕੀ ਐਵੇਂ ਦਾ ਸੀ? ਕਿਉਂਕਿ ਅੱਜ ਜਿਹੜਾ ਅੱਜ ਸਿੱਧਾ ਖਾਲਿਸਤਾਨੀ ਕਹਿ ਕੇ ਸਾਨੂੰ ਜਾਂ ਕਿਸੇ ਵੀ ਸਿੱਖ ਨੂੰ ਇਹ ਕਿਹਾ ਜਾਂਦਾ ਕਿ ਖਾਲਿਸਤਾਨ ਦਾ ਜਿਹੜਾ ਨਾਅਰਾ ਲਾਉਂਦਾ ਉਹ ਗਲਤ ਆ। ਉਹਨਾਂ ਦਾ ਜਿਹੜਾ ਵਿਚਾਰਧਾਰਾ ਉਹਦੇ ਵਿੱਚ ਖਾਲਿਸਤਾਨ ਦੀ ਕੀ ਅਹਿਮੀਅਤ ਸੀ?
ਜਿੱਥੋਂ ਤੱਕ ਸੰਤ ਜਰਨੈਲ ਸਿੰਘ ਦਾ ਇਹ ਵਿਚਾਰ ਸੀ, ਬਹੁਤ ਗੱਲਾਂ ਮੀਡੀਆ ਨੇ ਪ੍ਰਚਾਰੀਆਂ ਜਾਂ ਸਵਾਲ ਪੁੱਛੇ। ਇਹ ਸਵਾਲ ਸੰਤਾਂ ਤੋਂ ਮੀਡੀਆ ਨੇ ਪੁੱਛਿਆ ਸੀ। ਸੰਤਾਂ ਨੇ ਵਾਰ-ਵਾਰ ਜੂਨ ਤੱਕ ਉਹ ਕਹਿੰਦੇ ਰਹੇ, 3 ਜੂਨ ਤੱਕ ਇਹ ਗੱਲ ਕਹਿੰਦੇ ਰਹੇ, ਲਗਾਤਾਰ ਕਹਿੰਦੇ ਰਹੇ ਵੀ ਮੈਂ ਅਨੰਦਪੁਰ ਦਾ ਮਤਾ ਚਾਹੁੰਦਾ। ਅਕਾਲੀ ਦਲ ਨੂੰ, ਉਸ ਸਮੇਂ ਦੇ ਮੋਰਚੇ ਦੇ ਪ੍ਰਬੰਧਕਾਂ ਨੂੰ ਉਹ ਸਖਤ ਲਫ਼ਜ਼ਾਂ 'ਚ ਚੇਤਾਵਨੀ ਦਿੰਦੇ ਰਹੇ ਹੈ ਕਿ ਸਾਡਾ ਅਨੰਦਪੁਰ ਦੇ ਮਤੇ ਤੋਂ ਘੱਟ ਜਿਹੜਾ ਤੁਸੀਂ ਮੋਰਚਾ ਲਾਇਆ, ਕੋਈ ਅਸੀਂ ਸੌਦੇਬਾਜ਼ੀ ਮੈਂ ਨਹੀਂ ਹੋਣ ਦੇਣੀ। ਪਰ ਜਿੱਥੋਂ ਤੱਕ ਖਾਲਿਸਤਾਨ ਦਾ ਸੰਬੰਧ ਆ, ਉਹਨਾਂ ਨੇ 3 ਜੂਨ ਨੂੰ ਜੋ ਫੌਜ ਨੇ ਘੇਰਾ ਪਾਇਆ, ਇਹ ਗੱਲ ਕਹੀ, ਇੱਕ ਜਿਵੇਂ ਕੋਈ ਘਰ ਦਾ ਇੱਕ ਸਿਆਣਾ ਆਦਮੀ ਇੱਕ ਚੇਤਾਵਨੀ ਦਿੰਦਾ ਵੀ ਜੇ ਤੁਸੀਂ ਇਹ ਕਰੋਗੇ ਤਾਂ ਘਰ ਟੁੱਟ ਜੂਗਾ, ਵਿਤਕਰਾ ਕਰੋਗੇ, ਧੱਕਾ ਕਰੋਗੇ ਕੋਈ। ਇਸੇ ਤਰ੍ਹਾਂ ਦੀ ਇੱਕ ਚੇਤਾਵਨੀ ਸੰਤ ਜਰਨੈਲ ਸਿੰਘ ਨੇ ਦਿੱਤੀ ਕਿ 3 ਜੂਨ ਨੂੰ ਇਹ ਬਿਆਨ ਦਿੱਤਾ ਕਿ ਜਿਹੜਾ ਇਹ ਘੇਰਾ ਪਾਇਆ, ਦਰਬਾਰ ਸਾਹਿਬ ਤੇ ਹਮਲਾ ਹੈ, ਇਹਦੇ ਨਾਲ ਖਾਲਿਸਤਾਨ ਦੀ ਜਾਂ ਵੱਖ ਹੋਣ ਦੀ ਇੱਕ ਭਾਵਨਾ ਦੀ ਨੀਂਹ ਰੱਖੀ ਜਾਵੇ। ਮੈਂ ਇਹ ਮਹਿਸੂਸ ਕਰਦਾ ਕਿ ਜਿਹੜੀ ਖਾਲਿਸਤਾਨ ਦੀ ਭਾਵਨਾ ਜਾਂ ਵਿਚਾਰ ਪੈਦਾ ਹੋਇਆ, ਇਹਦਾ ਮੁੱਖ ਕਾਰਨ ਅਸੀਂ ਜੋ ਕੋਈ ਬੰਦਾ ਕਹਿੰਦਾ ਹੈ ਉਸ ਨੂੰ ਇਹ ਗੱਲ ਕਹੀਏ ਵੀ ਇਹਨੇ ਆਹ ਕਹਿਤੀ, ਜੇ ਅਸੀਂ ਉਹਦੇ ਪਿਛੋਕੜ ਵੱਲ ਜਾਂ ਉਹਦੇ ਕਾਰਨਾਂ ਵੱਲ ਕੋਈ ਝਾਤ ਨਹੀਂ ਮਾਰਾਂਗੇ ਤਾਂ ਉਹ ਕੋਈ ਗੱਲ ਦਾ ਹੱਲ ਨਹੀਂ ਗਾ। ਸੰਤ ਜਰਨੈਲ ਸਿੰਘ ਅਖੀਰ ਤੱਕ ਅਨੰਦਪੁਰ ਦਾ ਮਤਾ ਕਹਿੰਦੇ ਰਹੇ, ਪਰ ਜੋ ਸਰਕਾਰ ਦੀਆਂ ਵਧੀਕੀਆਂ, ਜੋ ਸਰਕਾਰ ਦਾ ਜ਼ੁਲਮ ਹੈ, ਕਾਨੂੰਨ ਦਾ ਰਾਜ ਹੈ, ਝੂਠੇ ਪੁਲਿਸ ਮੁਕਾਬਲੇ, ਦਰਬਾਰ ਸਾਹਿਬ ਤੇ ਹਮਲੇ, ਸਿੱਖਾਂ ਦੀ ਨਸਲਕੁਸ਼ੀ, ਇਸ ਤਰ੍ਹਾਂ ਦੇ ਬਹੁਤ ਵੱਧ ਵਧੀਕੀਆਂ ਜਿਨ੍ਹਾਂ ਦਾ ਲੇਖਾ ਜੋਖਾ ਕਰਨਾ ਕੋਈ ਥੋੜ੍ਹੇ ਸਮੇਂ ਦੀ ਗੱਲ ਨਹੀਂ, ਜਿਹਦੇ ਉੱਤੇ ਕਈ ਕਿਤਾਬਾਂ ਲਿਖੀਆਂ ਜਾ ਸਕਦੀਆਂ। ਉਹਨਾਂ ਨੇ ਇਹ ਵਿਚਾਰ ਪੈਦਾ ਕੀਤਾ ਕਿ ਸਾਨੂੰ ਇਸ ਦੇਸ਼ 'ਚ ਇਨਸਾਫ ਨਹੀਂ ਮਿਲ ਸਕਦਾ ਤੇ ਸਾਨੂੰ ਵੱਖ ਹੋਣਾ ਚਾਹੀਦਾ। ਸੰਤ ਜਰਨੈਲ ਸਿੰਘ ਦੀ ਇਹ ਚੇਤਾਵਨੀ ਸੀ।
ਜਿਹੜਾ ਅਨੰਦਪੁਰ ਦਾ ਮਤਾ ਸੀ, ਉਹਦੇ ਵਿੱਚ ਮੇਨ ਕੀ ਗੱਲਾਂ ਸੀ?
ਜੇ ਅਸੀਂ ਅਨੰਦਪੁਰ ਮਤੇ ਦੀ ਲਫ਼ਜ਼ਾਂ ਦੀ ਬਜਾਏ ਇੱਕ ਭਾਵਨਾ ਦੀ ਗੱਲ ਕਰੀਏ, ਉਹ ਅੰਮ੍ਰਿਤਸਰ ਐਲਾਨਨਾਮਾ ਵੀ, ਹੋਰ ਵੀ ਵੱਖ-ਵੱਖ ਸਮੇਂ ਤੇ ਮਤੇ ਤੇ ਅਨੰਦਪੁਰ ਦਾ ਮਤਾ ਜਦੋਂ ਲਿਖਿਆ ਗਿਆ ਅਕਾਲੀ ਲੀਡਰਸ਼ਿਪ ਵੱਲੋਂ, ਜਿਹਦੇ 'ਚ ਭਾਈ ਕਪੂਰ ਸਿੰਘ IAS ਦਾ ਵੀ ਬੜਾ ਵੱਡਾ ਰੋਲ ਸੀ, ਮੇਰੀ ਰਾਏ ਦੇ ਮੁਤਾਬਕ ਉਹ ਬਹੁਤ ਸਿਆਣਾ ਮਤਾ ਸੀ। ਜੇ ਅਸੀਂ ਉਹਦੀ ਭਾਵਨਾ ਦੇ ਪਿੱਛੇ ਜਾਈਏ ਤਾਂ 1947 'ਚ ਜਦੋਂ ਅੰਗਰੇਜ਼ ਦੇਸ਼ ਛੱਡ ਕੇ ਜਾਣਾ ਦਾ ਫੈਸਲਾ ਹੋ ਗਿਆ ਸੀ, ਉਸ ਸਮੇਂ ਸਾਡੇ ਕੋਲੇ ਕਈ ਰਸਤੇ ਸੀ। ਪਾਕਿਸਤਾਨ ਦੇ ਮੁਹੰਮਦ ਅਲੀ ਜਿਨਾਹ ਨੇ ਵੀ ਕਿਹਾ ਵੀ ਮੈਂ ਤੁਹਾਨੂੰ ਇੱਕ ਸੁਤੰਤਰ ਸੂਬਾ, ਮੇਰੇ ਨਾਲ ਰਲ ਜਾਓ। ਪਰ ਕੀ ਕਾਰਨ ਸੀ ਉਸ ਲੀਡਰਸ਼ਿਪ ਦਾ ਉਸ ਸਮੇਂ ਦੇ, ਇੱਕ ਵੱਖਰਾ ਕਾਰਨ। ਇੱਕ ਇਹ ਵੀ ਜਿਹੜਾ ਇਤਿਹਾਸਕ ਕਾਰਨ ਵੀ ਬਹੁਤ ਵਾਰੀ ਹੁੰਦੇ ਆ, ਜੋ ਮੁਸਲਮਾਨਾਂ ਨਾਲ ਸਾਡਾ ਇਤਿਹਾਸਕ ਤੌਰ ਤੇ ਪਿੱਛੇ ਵਿਰੋਧ ਰਿਹਾ, ਉਹ ਵੀ ਇੱਕ ਕਾਰਨ ਉਸ ਲੀਡਰਸ਼ਿਪ ਦੇ ਸਾਹਮਣੇ ਹੋ ਸਕਦਾ। ਪਰ ਉਹ ਜੋ ਕੁਝ ਸਾਨੂੰ 1947 'ਚ ਪ੍ਰਾਪਤ ਹੋ ਸਕਦਾ ਸੀ, ਉਹ ਨਹੀਂ ਹੋਇਆ। ਸਾਡੇ ਆਗੂਆਂ ਨੇ ਜੋ ਕੁਝ ਵਾਅਦੇ ਲਿਖਤੀ ਵੀ, ਸੰਵਿਧਾਨ ਸਭਾ ਦੇ ਵਿੱਚ ਵੀ, ਜ਼ੁਬਾਨੀ ਵੀ ਇਹ ਕੀਤੇ ਗਏ ਕਿ ਉੱਤਰੀ ਭਾਰਤ 'ਚ ਸਿੱਖਾਂ ਨੂੰ ਇੱਕ ਆਜ਼ਾਦ ਖਿੱਤਾ ਦਿੱਤਾ ਜਾਵੇਗਾ, ਜਿੱਥੇ ਸਿੱਖ ਇਹ ਮਹਿਸੂਸ ਕਰਨ ਕਿ ਉਹ ਵੀ ਆਜ਼ਾਦ ਹਨ ਤੇ ਆਜ਼ਾਦੀ ਦਾ ਨਿੱਘ ਮਾਣ ਸਕਣ। ਇਹ ਮਹਾਤਮਾ ਗਾਂਧੀ ਨੇ, ਜਵਾਹਰ ਲਾਲ ਨਹਿਰੂ ਨੇ, ਸੰਵਿਧਾਨ ਸਭਾ 'ਚ ਸਮੁੱਚੀ ਕਾਂਗਰਸ ਨੇ ਕਈ ਮਤੇ ਪਾਸ ਕੀਤੇ। ਸਿੱਖਾਂ ਦਾ ਇੱਕ ਸੁਭਾਅ ਹੈ, ਉਹਨਾਂ ਨੇ ਭਰੋਸਾ ਕੀਤਾ। ਮੈਂ ਇਹ ਮਹਿਸੂਸ ਕਰਦਾ ਕਿ ਭਰੋਸਾ ਕਰਨਾ ਪਾਪ ਨਹੀਂ, ਭਰੋਸਾ ਤੋੜਨਾ ਪਾਪ ਹੈ। ਜਿਸ ਦੇਸ਼ ਦੇ ਲਈ ਅਸੀਂ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਜਦੋਂ ਹੁਕਮਰਾਨ ਬਣ ਗਏ, ਉਹਨਾਂ ਨੇ ਉਹ ਭਰੋਸੇ ਤੋੜ ਕੇ ਉਲਟਾ ਰਾਹ ਬਣਾ ਲਿਆ। ਜੇ ਕੋਈ ਬੰਦਾ ਉਹ ਗੱਲ ਕਰਦਾ ਵੀ ਤੁਸੀਂ ਆਹ ਭਰੋਸਾ ਦਿੱਤਾ, ਸਾਨੂੰ ਆਹ ਦਿਓ, ਜਿਸ ਭਾਵਨਾ ਦੇ ਮੁਤਾਬਕ ਉਹ ਅਨੰਦਪੁਰ ਦਾ ਮਤਾ ਲਿਖਿਆ ਗਿਆ, ਉਹ ਉਸੇ ਭਾਵਨਾ ਦੇ ਮੁਤਾਬਕ ਹੀ ਲਿਖਿਆ ਗਿਆ ਸੀ ਜੋ 1947 'ਚ ਵਾਅਦੇ ਕੀਤੇ ਗਏ। ਉਹ ਵਾਅਦਿਆਂ ਜਿਨ੍ਹਾਂ ਨਾਲ ਕੀਤੇ, ਜਿਨ੍ਹਾਂ ਨੇ ਸਾਡੇ ਨਾਲ, ਉਹੀ ਉਹਦਾ ਵਿਰੁੱਧ ਪ੍ਰਚਾਰ ਕਰਨ ਲੱਗ ਗਏ। ਉਹਨਾਂ ਨੇ ਦੇਸ਼ ਭਰ ਦੇ ਵਿੱਚ ਅਨੰਦਪੁਰ ਦੇ ਮਤੇ ਨੂੰ ਜਿਵੇਂ ਪ੍ਰਚਾਰਿਆ, ਉਹ ਬਹੁਤ ਗਲਤ ਢੰਗ ਨਾਲ ਪ੍ਰਚਾਰਿਆ। ਅੱਜ ਇਕੱਲਾ ਪੰਜਾਬ ਜਾਂ ਸਿੱਖ ਨਹੀਂ, ਦੇਸ਼ ਦੇ ਬਹੁਤ ਹਿੱਸੇ ਇਹ ਮੰਗ ਕਰ ਰਹੇ ਆ ਕਿ ਸਾਨੂੰ ਖੁਦ ਮੁਖਤਿਆਰੀ ਦਿੱਤੀ ਜਾਵੇ। ਮੈਂ ਸਮਝਦਾ ਕਿ ਭਾਰਤ ਇੱਕ ਬਹੁ ਕੌਮੀ, ਬਹੁ ਸੱਭਿਆਚਾਰੀ, ਬਹੁ ਧਰਮੀ, ਬਹੁ ਭਾਸ਼ਾਈ ਦੇਸ਼ ਹੈ। ਇਹਦਾ ਜਿਹੜਾ ਸਰੂਪ ਹੈ, ਉਹ ਕੋਈ ਇੱਕ ਇੱਕ ਸਰੂਪ ਨਹੀਂ ਵੀ ਇੱਕੋ ਵਿਚਾਰਧਾਰਾ ਨਾਲ ਇਹ ਦੇਸ਼ ਚੱਲ ਸਕੇ। ਇੱਕ ਗੁਲਦਸਤਾ ਹੈ। ਅੱਜ ਤਾਮਿਲਨਾਡੂ ਵੀ ਇਹ ਗੱਲ ਮੰਗ ਕਰ ਰਿਹਾ, ਅਸਾਮ ਵਾਲੇ ਮੰਗ ਕਰ ਰਹੇ ਆ, ਨਾਗਾਲੈਂਡ ਹੈ, ਮਿਜ਼ੋਰਮ ਹੈ, ਕਸ਼ਮੀਰ ਹੈ। ਇਸ ਦੇਸ਼ ਦੀ ਏਕਤਾ ਜੇ ਇੱਥੋਂ ਦੇ ਹੁਕਮਰਾਨ ਰੱਖਣਾ ਚਾਹੁੰਦੇ ਆ, ਉਹ ਆਪਦੀਆਂ ਅੱਖਾਂ ਤੋਂ ਜਿਹੜੀ ਹੰਕਾਰ ਦੀ ਪੱਟੀ ਹੈ, ਸੱਤਾ ਦੀ ਪੱਟੀ ਹੈ, ਸ਼ਕਤੀ ਦੀ ਪੱਟੀ ਹੈ, ਉਹ ਲਾਹੁਣ ਤੇ ਜੋ ਲੋਕਾਂ ਦੀਆਂ ਵੱਖ-ਵੱਖ ਖਿੱਤਿਆਂ ਦੀਆਂ ਭਾਵਨਾ, ਉਸ ਮੁਤਾਬਕ ਸੁਤੰਤਰ ਤੌਰ ਤੇ ਉਹਨਾਂ ਖਿੱਤਿਆਂ ਨੂੰ ਉਹਨਾਂ ਦੀਆਂ ਭਾਵਨਾਵਾਂ ਮੁਤਾਬਕ ਆਜ਼ਾਦੀ ਦੇਣ, ਤਾਂ ਇਹ ਦੇਸ਼ 'ਚ ਸ਼ਾਂਤੀ ਹੋ ਸਕਦੀ। ਕੋਈ ਵੀ ਰਾਜ ਹੈ ਜਿਹੜਾ, ਅੱਜ ਤੱਕ ਜੇ ਅਸੀਂ ਇਤਿਹਾਸ ਤੋਂ ਸਬਕ ਲਈਏ, ਉਹ ਪਰਮਾਣੂ ਬੰਬਾਂ ਨਾਲ ਜਾਂ ਬੰਦੂਕਾਂ ਨਾਲ ਜਾਂ ਤੋਪਾਂ ਨਾਲ ਨਹੀਂ ਰਹਿ ਸਕਦਾ। ਕਿਸੇ ਰਾਜ ਦੀ ਜਿਹੜੀ ਬੁਨਿਆਦ ਹੈ, ਕਿਸੇ ਵੀ ਰਾਜ ਦੀ, ਤੇ ਭਵਿੱਖ 'ਚ ਵੀ ਜੋ ਗੁਰਬਾਣੀ 'ਚ ਵੀ ਕਿਹਾ, ਉਹ ਰਾਜ ਦਾ ਜਿਹੜੀ ਬੁਨਿਆਦ ਹੈ ਉਹ ਨਿਆਂ ਹੈ, ਉਹ ਧਰਮ ਹੈ। ਧਰਮ, ਨਿਆਂ, ਸੱਚਾਈ। ਜਦੋਂ ਕੋਈ ਹਕੂਮਤ ਨਿਆਂ ਤੋਂ ਉਖੜ ਜੇਗੀ, ਭਾਵੇਂ ਉਹ ਔਰੰਗਜ਼ੇਬ ਹੈ, ਉਦੋਂ ਕੋਈ ਮਨੁੱਖੀ ਅਧਿਕਾਰ ਨਹੀਂ ਸੀ, ਕੋਈ ਸੁਪਰੀਮ ਕੋਰਟ ਨਹੀਂ ਸੀ, ਕੋਈ ਮੁਜ਼ਾਹਰਾ ਨਹੀਂ ਕਰ ਸਕਦਾ ਸੀ। ਉਹਨੇ ਸਦੀਆਂ ਦੀ ਜਿਹੜੀ ਸਲਤਨਤ ਸੀ ਉਹਨੂੰ ਤਬਾਹ ਕਰਤਾ। ਇਸੇ ਤਰ੍ਹਾਂ ਜੇ ਆਪਾਂ ਰਾਵਣ ਦੀ ਗੱਲ ਕਰੀਏ, ਉਹਦੇ ਜਿੱਡਾ ਵਿਦਵਾਨ ਜੋ ਹਿੰਦੂਆਂ ਦੇ ਗ੍ਰੰਥ ਵੀ ਕਹਿੰਦੇ ਵੀ ਅੱਜ ਤੱਕ ਸੰਸਾਰ 'ਚ ਪੈਦਾ ਨਹੀਂ ਹੋਇਆ। ਜਦੋਂ ਉਹਦੇ ਵਿੱਚ ਵੀ ਇੱਕ ਸੱਤਾ ਦਾ ਹੰਕਾਰ ਪੈਦਾ ਹੋਇਆ, ਉਹ ਵੀ ਰਾਜ ਤਬਾਹ ਹੋ ਗਿਆ। ਇਸੇ ਤਰ੍ਹਾਂ ਜੇ ਆਪਾਂ ਮਹਾਭਾਰਤ ਦੀ ਗੱਲ ਕਰੀਏ, ਜਦੋਂ ਦੁਰਯੋਧਨ ਨੂੰ, ਧ੍ਰਿਤਰਾਸ਼ਟਰ ਨੂੰ ਇਸ ਤਰ੍ਹਾਂ ਦਾ ਹੰਕਾਰ ਹੋਇਆ ਸੱਤਾ ਦਾ, ਵੀ ਸੱਤਾ ਹੀ ਸਾਰਾ ਕੁਝ ਜਾਂ ਹਥਿਆਰ ਹੀ ਸਭ ਕੁਝ ਹੈ, ਤੇ ਉਸ ਸਮੇਂ ਵੀ ਉਹ ਰਾਜ ਤਬਾਹ ਹੋਏ। ਮੈਂ ਇਹਨਾਂ ਤਿੰਨਾਂ ਉਦਾਹਰਨਾਂ ਦੇ ਬਾਰੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਦੋਂ ਔਰੰਗਜ਼ੇਬ ਦਾ ਰਾਜ ਤਬਾਹ ਹੋਇਆ, ਸਲਤਨਤ ਤਬਾਹ ਹੋਈ, ਉਦੋਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਫਕੀਰ ਦੇ ਤੌਰ ਤੇ, ਜਿਹਦੇ ਪੁੱਤਰ, ਜਿਹਦੇ ਪਰਿਵਾਰ ਸਾਰਾ ਸ਼ਹੀਦ ਹੋ ਚੁੱਕਿਆ ਸੀ, ਉਹ ਵਿਚਰ ਰਹੇ ਸੀ। ਉਹਨਾਂ ਦੀ ਸ਼ਕਤੀ ਨੇ ਉਹਨਾਂ ਦਾ ਰਾਜ ਤਬਾਹ ਕੀਤਾ। ਜਦੋਂ ਰਾਵਣ ਦਾ ਰਾਜ ਤਬਾਹ ਹੋਇਆ, ਉਦੋਂ ਵੀ ਰਾਮਚੰਦਰ ਬਨਵਾਸ ਕੱਟ ਰਹੇ ਸੀ। ਇਸੇ ਤਰ੍ਹਾਂ ਜਿਹੜੇ ਪਾਂਡਵ ਸੀ, ਉਹ ਵੀ ਬਨਵਾਸ ਕੱਟ ਰਹੇ ਸੀ। ਜੇ ਇਕੱਲੀ ਸੱਤਾ ਨਾਲ ਜਾਂ ਤਾਕਤ ਨਾਲ, ਬੰਦੂਕਾਂ ਨਾਲ, ਹਥਿਆਰਾਂ ਨਾਲ ਕੋਈ ਰਾਜ ਕਾਇਮ ਰਹਿੰਦੇ ਹੁੰਦੇ ਤਾਂ ਇਹ ਰਾਜ ਕਾਇਮ ਨਹੀਂ ਰਹਿਣੇ ਸੀ, ਕਾਇਮ ਰਹਿਣੇ ਸੀ, ਟੁੱਟਣੇ ਨਹੀਂ ਸੀ। ਮੈਂ ਅੱਜ ਵੀ ਤੁਹਾਡੇ ਰਾਹੀਂ ਇਹ ਗੱਲ ਕਹਿਣੀ ਚਾਹੁੰਦਾ ਹਾਂ, ਕਿਉਂਕਿ ਹੁਣ ਅਸੀਂ 350 ਸਾਲਾ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹੀਦੀ ਦਿਵਸ ਵੀ ਸਮੁੱਚੀ ਕੌਮ ਅੰਤਰਰਾਸ਼ਟਰੀ ਪੱਧਰ ਤੇ ਮਨਾ ਰਹੀ। ਉਸ ਸ਼ਹਾਦਤ ਦੇ ਪਿੱਛੇ ਇੱਕ ਮੁੱਖ ਕਾਰਨ ਜਿਹੜੀ ਇੱਕ ਵਿਲੱਖਣ ਸ਼ਹਾਦਤ ਆ। ਸ਼ਹਾਦਤਾਂ ਸੰਸਾਰ ਦੇ ਵਿੱਚ ਆਪੋ ਆਪਣੇ ਵਿਚਾਰਾਂ ਲਈ, ਆਪੋ ਆਪਣੇ ਅਕੀਦਿਆਂ ਲਈ ਬਹੁਤ ਲੋਕਾਂ ਨੇ, ਬਹੁਤ ਰਹਿਬਰਾਂ ਨੇ ਦਿੱਤੀਆਂ, ਪਰ ਕਿਸੇ ਦੂਸਰੇ ਧਰਮ ਲਈ ਸ਼ਹਾਦਤ ਦੇਣੀ, ਉਹ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਾਂ ਸਿੱਖਾਂ ਦੇ ਗੁਰੂ ਦੇ ਹਿੱਸੇ ਹੀ ਆਉਂਦੀ ਹੈ। ਤੇ ਅੱਜ ਜੇ ਇਹਨੂੰ ਅਸੀਂ ਦੂਜੇ ਲਫ਼ਜ਼ਾਂ 'ਚ, ਅੱਜ ਦੇ ਲਫ਼ਜ਼ਾਂ 'ਚ ਕਹੀਏ ਕਿ ਉਹ ਸ਼ਹਾਦਤ ਇੱਕ ਬਹੁਤ ਵੱਡੀ ਮਨੁੱਖੀ ਅਧਿਕਾਰਾਂ ਦੀ ਵਿਲੱਖਣ ਉਦਾਹਰਨ ਆ, ਜਿਹੜੀ ਸੰਸਾਰ 'ਚ ਅੱਜ ਤੱਕ ਦੇ ਇਤਿਹਾਸ 'ਚ ਨਹੀਂ ਮਿਲਦੀ। ਤੇ ਜਿਨ੍ਹਾਂ ਲਈ ਸ਼ਹਾਦਤ ਦਿੱਤੀ ਗਈ, ਉਹ ਸਨਾਤਨ ਧਰਮ ਦੀ ਰੱਖਿਆ ਲਈ ਸ਼ਹਾਦਤ ਦਿੱਤੀ ਗਈ। ਉਸ ਸਮੇਂ ਜਿਹੜਾ ਸਨਾਤਨ ਧਰਮ ਸੀ, ਉਹ ਮਜ਼ਲੂਮ ਧਰਮ ਸੀ। ਉਹ ਮਨੁੱਖਤਾ ਦਾ ਉਸ ਸਮੇਂ ਜਿਹੜੇ ਜ਼ੁਲਮ ਹੋ ਰਿਹਾ ਸੀ, ਮਨੁੱਖਤਾ ਦਾ ਇੱਕ ਵੱਡਾ ਹਿੱਸਾ ਸੀ। ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ। ਅੱਜ ਜਿਹੜੀ ਹਕੂਮਤ ਆ, ਉਹ ਸਨਾਤਨ ਧਰਮੀਆਂ ਕੋਲੇ। ਅੱਜ ਜਿਨ੍ਹਾਂ ਦੇ ਗੁਰੂ ਨੇ ਸ਼ਹਾਦਤ ਦਿੱਤੀ, ਉਹ ਜ਼ੁਲਮ ਦਾ ਸ਼ਿਕਾਰ ਹੋ ਰਹੇ ਆ। ਅਸੀਂ ਇਸ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਵੀ ਆਪਦੇ ਅੱਖਾਂ ਤੋਂ ਪੱਟੀ ਲਾਹਵੇ। ਘੱਟ ਤੋਂ ਘੱਟ 350 ਸਾਲਾਂ ਤੇ ਸਾਡੀ ਕੌਮ ਦਾ ਜਰਨੈਲ ਆ ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ ਚੁਣਿਆ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਆ, ਹੋਰ ਬੰਦੀ ਸਿੱਖ ਆ। ਤੇ ਸਭ ਤੋਂ ਇਸ ਤੋਂ ਵੀ ਮਹੱਤਵਪੂਰਨ ਗੱਲ ਕਿ ਜਿਹੜੀਆਂ 75 ਸਾਲਾਂ ਦੇ ਵਿੱਚ ਸਾਡੇ ਪਿਛਲੇ ਇਤਿਹਾਸ ਦੇ ਵਿੱਚ ਵੱਡੇ ਘੱਲੂਘਾਰੇ ਹੋਏ, ਛੋਟੇ ਘੱਲੂਘਾਰੇ ਹੋਏ, ਉਸ 'ਚ ਜਿੰਨੀ ਸਾਡੀ ਵਸੋਂ ਸੀ, ਅੱਧੀ ਅੱਧੀ ਵਸੋਂ ਸਾਡੀ ਇੱਕ ਦਿਨ ਸ਼ਹੀਦ ਹੋਈ, ਪਰ ਸਤਿਗੁਰੂ ਦੇ ਅੰਗ ਕਿਤੇ ਖਿਲਾਰੇ ਨਹੀਂ ਗਏ। ਹੁਣ ਅੱਜ ਦੇ ਜਿਹੜੀ ਪੰਥਕ ਸਰਕਾਰਾਂ ਦੇ ਸਮੇਂ 'ਚ ਤੇ ਅੱਜ ਦੀਆਂ ਸਰਕਾਰਾਂ ਦੇ ਸਮੇਂ 'ਚ ਜਿਹੜੀਆਂ ਭਾਵੇਂ ਉਹ ਕਾਂਗਰਸ ਰਹੀ ਜਾਂ ਆਮ ਆਦਮੀ ਪਾਰਟੀ ਦੀ ਹੈ, ਉਹ ਇਨਸਾਫ ਦੇਣ ਲਈ ਬਿਲਕੁਲ ਹੀ ਤਿਆਰ ਨਹੀਂ। ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੇਵਲ ਸਿਧਾਂਤ ਨਹੀਂ, ਕਈ ਲੋਕ ਕਹਿੰਦੇ ਆ ਸਿਧਾਂਤ ਹੈ, ਇਹ ਇੱਕ ਜੋਤ ਹੈ, ਇਹ ਅਕਾਲ ਪੁਰਖ ਆ, ਨਿਰੰਕਾਰੀ ਜੋਤ ਹੈ, ਜਿਵੇਂ ਸਤਿਗੁਰੂ ਨਾਨਕ ਪਾਤਸ਼ਾਹ ਦੀ ਸੀ। ਜਿਹੜੇ ਲੋਕ ਇਹਦੇ ਨਾਲ ਟੱਕਰ ਲੈ ਰਹੇ ਆ, ਉਹਨਾਂ ਦੀ ਮੈਂ ਸਮਝਦਾ ਇੱਕ ਬਦਕਿਸਮਤੀ ਹੈ। ਅੱਜ ਜਿਹੜੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ਹਾਦਤ ਦਾ ਦਿਵਸ ਆ, ਇਹ ਤੇ ਭਾਰਤ ਸਰਕਾਰ ਨੂੰ ਅਕਲ ਆਵੇ। ਸਾਡੀ ਅਰਦਾਸ ਆ ਗੁਰੂ ਅੱਗੇ ਕਿ ਮਹਾਰਾਜ ਉਹਨਾਂ ਨੂੰ ਅਕਲ ਦੇਵੋ, ਉਹ ਸਾਰੇ ਬੰਦੀ ਸਿੰਘਾਂ ਨੂੰ ਰਿਹਾ ਕਰਨ, ਰਿਹਾ ਕਰਨ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀਆਂ ਨੂੰ ਉਹ ਸਜ਼ਾਵਾਂ ਦੇਣ, ਜੋ ਸਾਡੀਆਂ 78 ਸਾਲਾਂ ਦੀਆਂ, ਤੇ 78 ਸਾਲਾਂ ਤੋਂ ਪਿੱਛੇ ਜੋ ਸਾਡਾ ਇਤਿਹਾਸ ਆ, ਸਾਡੇ ਨਾਲ ਧੱਕੇ ਹੋਏ ਆ, ਤੇ ਅੱਜ ਜੋ ਸਾਡੇ ਨਾਲ ਵਾਪਰ ਰਿਹਾ, ਇਹਨਾਂ ਸਾਰੀਆਂ ਸ਼ਿਕਾਇਤਾਂ ਨੂੰ ਖੁੱਲ੍ਹੇ ਮਨ ਨਾਲ ਸੁਣਨ ਦਾ ਯਤਨ ਕਰਨ। ਮੈਨੂੰ ਇਹ ਗੱਲ ਕਹਿਣ 'ਚ ਕੋਈ ਝਿਜਕ ਨਹੀਂ। ਜੇ ਕੋਈ ਇੱਕ ਮਹਾਨ ਵਿਦਵਾਨ ਹੋਇਆ ਅਰਸਤੂ, ਉਹਨੇ ਗੱਲ ਕਹੀ ਸੀ ਵੀ ਕਿ ਦਲੀਲ ਨਾਲ ਜਦੋਂ ਕੋਈ ਘਿਰਨਾ ਕੀਤੀ ਜਾਂਦੀ ਹੈ ਤੇ ਮਨੁੱਖਤਾ ਦਾ ਬਹੁਤ ਵੱਡਾ ਦੁਖਾਂਤ ਵਾਪਰਦਾ। ਅੱਜ ਭਾਰਤ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ, ਭਾਵੇਂ ਉਹ ਭਗਵੰਤ ਸਿੰਘ ਮਾਨ ਆ, ਉਹ ਬਹੁਤ ਛੋਟੀਆਂ ਇੱਕ ਜਿਪਸੀਆਂ ਦੇ ਤੇ ਇੱਕ ਹੋਰ ਇੱਕ ਵੱਖਰੇ ਹੀ ਉਹ ਦੁਨੀਆ 'ਚ ਵਿਚਰ ਰਿਹਾ ਹੈ ਤੇ ਦਲੀਲ ਨਾਲ ਤੇ ਇਨਸਾਫ ਨਾਲ ਘਿਰਨਾ ਕਰ ਰਹੇ ਹੈ। ਮੈਨੂੰ ਬਹੁਤ ਵੱਡੀ ਉਮੀਦ ਹੈ, ਮੈਨੂੰ ਇਹ ਵਿਸ਼ਵਾਸ ਹੈ ਕਿ ਆਉਣ ਵਾਲਾ ਜਿਹੜਾ ਸਮਾਂ ਹੈ, ਜਿਹੜਾ ਇਤਿਹਾਸ ਹੈ, ਕਿਸੇ ਹੁਕਮਰਾਨ ਦੀ ਮਰਜ਼ੀ ਨਾਲ ਨਹੀਂ ਲਿਖਿਆ ਗਿਆ। ਇਤਿਹਾਸ ਹੈ ਜਿਹੜਾ ਉਹ ਮੈਂ ਸਮਝਦਾ ਵੀ ਇੱਕ ਸੱਚਾਈ ਨਾਲ ਲਿਖਿਆ ਜਾਂਦਾ ਹੈ। ਉਸ ਇਤਿਹਾਸ 'ਚ ਇਹਨਾਂ ਦਾ ਨਾਂ ਕਾਲੇ ਅੱਖਰਾਂ 'ਚ ਹੋਏਗਾ। ਤੇ ਮੈਨੂੰ ਇਹ ਵੀ ਬੜਾ ਵੱਡਾ ਭਰੋਸਾ ਹੈ ਕਿ ਸਾਡੇ ਉੱਤੇ ਗੁਰੂ ਦਾ ਹੱਥ ਹੈ, ਗੁਰੂ ਕਿਤੇ ਵੀ ਨਹੀਂ ਗਏ। ਸਾਡੇ ਮੋਰਚਿਆਂ 'ਚ ਵੀ ਸ਼ਹੀਦਾਂ ਦਾ ਪਹਿਰਾ ਹੈ, ਗੁਰੂ ਸਾਡੇ ਕੌਮ ਦਾ ਰਾਖਾ ਹੈ। ਕਈ ਵਾਰੀ ਜਿਵੇਂ ਧੁੰਦ ਆ ਜਾਂਦੀ ਹੈ ਸੂਰਜ ਦੇ ਦੁਆਲੇ, ਅੱਜ ਸਾਨੂੰ ਵੀ ਕਈ ਗੱਲਾਂ ਤੇ ਨਿਰਾਸ਼ਤਾ ਵੀ ਹੁੰਦੀ ਹੈ, ਹਾਲਾਤ ਵੀ ਬਹੁਤ ਚੰਗੇ ਨਹੀਂ ਦੀਂਹਦੇ, ਭਾਵੇਂ ਕੌਮੀ ਫੁੱਟ ਹੈ ਜਾਂ ਕੋਈ ਵੀ ਕਾਰਨ ਹੈ, ਪਰ ਇਹਦੇ ਬਾਵਜੂਦ ਇੱਕ ਵਿਚਾਰ ਹੈ ਕਿ ਸਾਡੀ ਬਾਂਹ ਫੜਨ ਵਾਲਾ ਉਹ ਗੁਰੂ ਹੈ। ਤੇ ਇਹ ਇਸੇ ਤਰ੍ਹਾਂ ਹੀ ਸਾਡੀਆਂ ਸਮੱਸਿਆਵਾਂ, ਜਿਵੇਂ ਸੂਰਜ ਦੇ ਸਾਹਮਣੇ ਧੁੰਦ ਆ ਜਾਂਦੀ ਹੈ, ਬੱਦਲ ਆ ਜਾਂਦੇ ਹੈ, ਤੇ ਕੋਈ ਪ੍ਰਕਾਸ਼ ਹੈ ਜਿਹੜਾ ਉਹ ਰੁਕ ਨਹੀਂ ਸਕਦਾ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਇਹ ਮਨੁੱਖਤਾ ਲਈ ਤਾਂ ਹੈ ਹੀ, ਮੈਂ ਇਹਨੂੰ ਇਸ ਤੋਂ ਅੱਗੇ ਵੀ ਕਹਿਣਾ ਚਾਹੁੰਦਾ ਕਿ ਇਹ ਕੇਵਲ ਮਨੁੱਖਤਾ ਲਈ ਨਹੀਂ, ਇਹ ਸਮੁੱਚੇ ਜੀਵ ਜੰਤੂਆਂ 'ਚ ਸਮੁੱਚੇ ਬ੍ਰਹਿਮੰਡ ਦੀ ਸ਼ਾਂਤੀ ਬਖਸ਼ਣ ਵਾਲਾ। ਗੁਰੂ ਗ੍ਰੰਥ ਸਾਹਿਬ ਦੀਆਂ ਜਿਹੜੀਆਂ ਤਰੰਗਾਂ ਗੁਰਬਾਣੀ ਦੇ ਕੀਰਤਨ ਦੀਆਂ, ਆਪਾਂ ਬਹੁਤ ਵਾਰੀ ਕਹਿ ਦਿੰਦੇ ਹਾਂ ਕਿ ਮਾੜੀ ਹਵਾ ਚੱਲ ਪਈ। ਉਹ ਮਾੜੀ ਹਵਾ ਉਸ ਸਮੇਂ ਦੇ ਵਿੱਚ ਮਾੜੀਆਂ ਤਰੰਗਾਂ, ਮਾੜੀਆਂ ਰੂਹਾਂ ਦਾ ਪ੍ਰਭਾਵ ਹੁੰਦਾ। ਇਹ ਰੂਹਾਂ ਕੇਵਲ ਮਨੁੱਖੀ ਜਾਂ ਸਿੱਖਾਂ ਤੋਂ ਉੱਪਰ ਉੱਠ ਕੇ ਵੀ ਇਹ ਜੋ ਵਾਤਾਵਰਨ ਦੀਆਂ, ਬ੍ਰਹਿਮੰਡ ਦੀਆਂ ਮਾੜੀਆਂ ਤਰੰਗਾਂ, ਉਹ ਵੀ ਠੀਕ ਕਰਨ ਵਾਲੀਆਂ। ਇਸ ਗੁਰਬਾਣੀ ਨੂੰ ਮੰਨਣ ਵਾਲਿਆਂ ਦਾ ਕੋਈ ਵੀ ਕੁਛ ਵਿਗਾੜ ਨਹੀਂ ਸਕਦਾ। ਪਰ ਨਾਲ ਮੈਂ ਤੁਹਾਡੇ ਰਾਹੀਂ ਸੁਖਵਿੰਦਰ ਸਿੰਘ ਜੀ, ਸਾਡੇ ਕੌਮ ਦੇ ਸਾਰੇ ਸਤਿਕਾਰਯੋਗ ਵੀਰਾਂ ਨੂੰ, ਭੈਣਾਂ ਨੂੰ, ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਸਾਨੂੰ ਆਪਣੀ ਆਤਮਾ ਤੋਂ ਪੁੱਛਣਾ ਚਾਹੀਦਾ, ਸਵਾਲ ਕਰਨਾ ਚਾਹੀਦਾ ਤੇ ਸਾਰੀਆਂ ਹੀ ਜਥੇਬੰਦੀਆਂ ਨੂੰ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਮਾਰਨੀ ਚਾਹੀਦੀ ਹੈ ਵੀ ਅਸੀਂ ਕਿੱਥੇ ਭੁੱਲਾਂ ਕੀਤੀਆਂ ਤੇ ਭਵਿੱਖ 'ਚ ਅਸੀਂ ਕਿਵੇਂ ਸਾਰੀਆਂ ਜਿੱਤਾਂ ਪ੍ਰਾਪਤ ਕਰ ਸਕਦੇ ਹਾਂ। ਉਸ ਜਿੱਤ ਦੀ ਇੱਕ ਗਰੰਟੀ ਹੈ ਜਿਹੜੀ, ਉਸ ਗਰੰਟੀ ਲਈ ਗੁਰੂ ਕਿਰਪਾ ਕਰੇ, ਸਿੱਖ ਜਿਹੜੀਆਂ ਸੰਗਤਾਂ ਉਹ ਅਰਦਾਸ ਕਰਨ, ਉਹਦੀ ਗਰੰਟੀ ਇੱਕੋ ਇੱਕ ਗਰੰਟੀ ਹੈ, ਸਾਡਾ ਗੁਰੂ ਤੇ ਭਰੋਸਾ ਤੇ ਗੁਰੂ ਅੱਗੇ ਅਰਦਾਸਾਂ। ਅਰਦਾਸਾਂ ਦੇ ਨਾਲ ਜਿਹੜੀ ਸਾਡੀ ਗੁਰੂ ਏਕਤਾ ਬਖਸ਼ੇ, ਕੌਮ ਦੇ ਵਿੱਚ ਏਕਤਾ ਨਾਲ ਹੀ ਅਸੀਂ ਜਿੱਤ ਪ੍ਰਾਪਤ ਕਰ ਸਕਦੇ ਹਾਂ।
ਇੱਕ ਬਾਬਾ ਜੀ, ਤੁਸੀਂ ਜਿਹੜਾ ਮੋਰਚਾ ਜਿਹੜਾ chandigarh ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲਵਾਇਆ, ਉਹ ਕਿਉਂ ਨਹੀਂ ਸਕਸੈਸ ਹੋਇਆ, ਉਹਦੇ ਬਾਰੇ ਕੀ ਮੰਨਦੇ ਹੋ ਤੁਸੀਂ?
ਜਿੱਥੋਂ ਤੱਕ ਮੈਂ ਮਹਿਸੂਸ ਕਰਦਾ ਕਿ ਜਿਹੜਾ ਕਿਸਾਨ ਮੋਰਚਾ ਸੀ, ਉਹ ਭਾਵੇਂ ਕਿਸਾਨੀ ਮੰਗਾਂ ਤੇ ਸੀ, ਪਰ ਦੇਸ਼ ਦੇ ਵਿੱਚ ਤੇ ਸੰਸਾਰ ਦੇ ਵਿੱਚ ਉਹ ਇੱਕ ਬਹੁਤ ਵੱਡਾ ਮੋਰਚਾ ਹੈ, ਜਿਹਦੇ ਪਹਿਲੀ ਵਾਰੀ ਪ੍ਰਧਾਨ ਮੰਤਰੀ, ਜਿਹਨੂੰ ਕਿਹਾ ਜਾਂਦਾ ਵੀ ਉਹ ਝੁਕਦਾ ਨਹੀਂ, ਉਹਨੂੰ ਝੁਕਾਉਣ ਲਈ ਮਜਬੂਰ ਕੀਤਾ। ਜਿਹੜਾ ਦੇਸ਼ ਦਾ ਸਿਸਟਮ ਹੈ, ਇਹਦੇ ਵਿੱਚ ਅੰਦਰੂਨੀ ਤੌਰ ਤੇ ਇੰਨੀਆਂ ਕਮਜ਼ੋਰੀਆਂ ਪੈਦਾ ਹੋ ਚੁੱਕੀਆਂ, ਇਹ ਆਪਣੇ ਭਾਰ ਨਾਲ ਡਿੱਗਣ ਜਾ ਰਹੀ ਤੇ ਸਮੇਂ ਦੇ ਹੁਕਮਰਾਨ ਉਹ ਇੱਕ ਤਰ੍ਹਾਂ ਦੇ ਕੰਬ ਰਹੇ ਤੇ ਉਹਨਾਂ ਨੂੰ ਇੱਕ ਗੱਲ ਮਹਿਸੂਸ ਹੋ ਰਹੀ ਹੈ ਕਿ ਇਹ ਜਿਹੜੀ ਕੰਬਣੀ ਹੈ ਜਾਂ ਜਿਹੜੀ ਉਹਨਾਂ ਲਈ ਖਤਰਾ ਬਣ ਸਕਦੀ ਹੈ, ਉਹ ਪੰਜਾਬ ਦੇ ਲੋਕ ਆ, ਕਿਉਂਕਿ ਗੱਲ ਪੰਜਾਬ ਦੀ ਧਰਤੀ 'ਚ ਕੁਛ ਕਣ ਹੈ। ਇਹ ਮੁਗਲਾਂ ਵੇਲੇ ਜਾ ਵੜੋ, ਮੁਗਲਾਂ ਤੋਂ ਪਿੱਛੇ ਰਾਜਾ ਪੋਰਸ ਦੀ, ਸਿਕੰਦਰ ਦੀ, ਜਿਹੜਾ ਸੰਸਾਰ ਦਾ ਜੇਤੂ ਸੀ, ਉਹਨੂੰ ਵੀ ਪੰਜਾਬ ਦੀ ਧਰਤੀ ਤੋਂ ਮੁੜਨਾ ਪਿਆ ਸੀ। ਉਹ ਤੱਤ ਅੱਜ ਵੀ ਕਿਤੇ ਗਏ ਨਹੀਂ। ਜੇ ਗੁਰੂ ਨਾਨਕ ਪਾਤਸ਼ਾਹ ਨੇ, 10 ਗੁਰੂਆਂ ਨੇ ਇਸ ਧਰਤੀ ਤੇ ਪ੍ਰਕਾਸ਼ ਲਿਆ ਉਹਨਾਂ ਨੇ, ਤਾਂ ਇਸ ਧਰਤੀ ਦੇ ਵਿੱਚ ਕੋਈ ਖਾਸ ਗੱਲ ਸੀ। ਗੁਰੂ ਸਾਹਿਬ ਤਾਂ ਕਿਤੇ ਵੀ ਆਪਣਾ ਜੀਵਨ ਜਿਹੜਾ ਜਨਮ ਲੈ ਸਕਦੇ ਸੀ।
ਉਸ ਧਰਤੀ ਦੇ ਜਿਹੜੇ ਇੱਕ ਵੱਖਰੀ ਸ਼ਕਤੀ ਹੈ, ਵੱਖਰਾ ਇੱਕ ਇਤਿਹਾਸ ਵੀ ਵੱਖਰਾ ਹੈ, ਇੱਕ ਅਦਿੱਖ ਸ਼ਕਤੀ ਹੈ ਜਿਹੜੀ, ਉਹਨੂੰ ਮੇਰੇ ਕੋਲ ਲਫ਼ਜ਼ ਨਹੀਂ ਕਿ ਮੈਂ ਤੁਹਾਨੂੰ ਉਹਦੀ ਵਿਆਖਿਆ ਕਰ ਸਕਾਂ। ਉਹ ਤੋਂ ਹਿੰਦੁਸਤਾਨ ਦੇ ਹੁਕਮਰਾਨ ਡਰ ਰਹੇ ਆ। ਉਹ ਡਰ ਆ ਜਿਹੜਾ ਇਸੇ ਕਰਕੇ ਵੀ ਅਸੀਂ ਪੰਜਾਬ 'ਚ ਕਿਸੇ ਦੀ ਵੀ ਕੋਈ ਗੱਲ ਨਾ ਸੁਣੀ। ਮੈਂ ਦੂਜੀ ਬੇਨਤੀ ਕਰਾਂ ਕਿ 3 ਸਾਲ ਦਾ ਸਮਾਂ ਇੱਕ ਸ਼ਾਂਤਮਈ ਮੋਰਚਾ ਲੱਗਿਆ ਤੇ ਭਗਵੰਤ ਸਿੰਘ ਮਾਨ ਹਰ ਇੱਕ ਮੋਰਚੇ, ਬਰਗਾੜੀ ਮੋਰਚੇ 'ਚ, ਹੋਰਾਂ 'ਚ ਆ ਕੇ ਕਹਿੰਦਾ ਰਿਹਾ ਵੀ ਇਹ 24 ਘੰਟੇ ਦੇ ਮਸਲੇ, ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਸਜ਼ਾ ਲਈ ਬਿੱਲ ਨਾ ਬਣਾਉਣਾ, ਕਾਨੂੰਨ ਨਾ ਬਣਾਉਣਾ। ਇਹਦੇ 'ਚ ਇਹ ਦੱਸੋ ਵੀ ਕਿੱਥੇ ਦੇਸ਼ ਦੀ ਏਕਤਾ ਨੂੰ, ਕਿੱਥੇ ਸਰਕਾਰਾਂ ਦੇ ਆਰਥਿਕ ਖਰਚੇ ਹੁੰਦੇ ਆ, ਜਿਹੜੇ ਸਜ਼ਾ ਪੂਰੀ ਹੋ ਚੁੱਕੀ ਹੈ, ਉਹ ਕਾਨੂੰਨ ਦਾ ਰਾਜ ਇੱਥੇ ਕਿੱਥੇ ਹੈ, ਸਿੱਖਾਂ ਨੂੰ ਰਿਹਾ ਨਾ ਕਰਨਾ। ਇਹ ਗੱਲਾਂ ਸਰਕਾਰ ਇੱਕ ਡਰੀਆਂ ਹੋਈਆਂ ਤੇ ਉਹਨਾਂ ਦਾ ਡਰ, ਅੰਦਰਲਾ ਡਰ, ਜਿਹੜਾ ਅੰਦਰਲਾ ਡਰ ਹੈ, ਉਹਨਾਂ ਦੇ ਪਾਪਾਂ ਦਾ ਡਰ ਹੈ, ਉਹ ਕੰਬ ਰਹੇ ਆ ਤੇ ਉਸ ਕੰਬਣੀ ਚੋਂ ਹੀ ਉਹ ਸਿੱਖ ਲੀਡਰਸ਼ਿਪ ਉਹਨਾਂ ਤੋਂ ਡਰ ਰਹੇ ਆ ਤੇ ਮੋਰਚਿਆਂ ਨੂੰ ਲੁਕਾਉਣਾ ਚਾਹੁੰਦੇ ਆ। ਮੈਨੂੰ ਕੋਈ ਵੀ ਭੁਲੇਖਾ ਨਹੀਂ ਕਿ ਇਹ ਜਿੱਤ ਆ ਜਿਹੜੀ ਸਿੱਖਾਂ ਦੀ ਹੋਣੀ ਹੈ।
ਅੱਛਾ, ਬੀਤੇ ਦਿਨੀ ਤੁਸੀਂ ਜੀ,
ਕਿਉਂਕਿ ਇੱਕ ਗੱਲ ਮੈਂ ਹੋਰ ਇਹ ਸਾਂਝੀ ਕਰਾਂ, ਕਿਉਂਕਿ ਹੁਣ ਲਗਾਤਾਰ ਕਿਸਾਨ ਜਥੇਬੰਦੀਆਂ, ਸੰਤ ਮਹਾਂਪੁਰਖ, ਕੱਲ੍ਹ ਵੀ ਗੁਰਦੁਆਰਾ ਰਾਮਪੁਰ ਖੇੜਾ ਬਾਬਾ ਸੇਵਾ ਸਿੰਘ ਦੀ ਅਗਵਾਈ 'ਚ ਦੁਆਬੇ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਵੱਡੇ ਆਗੂ ਸ਼ਾਮਲ ਹੋਏ ਸਨ। ਇਹ ਸਾਰੇ ਇਕੱਠੇ ਹੋ ਕੇ ਜਿਹੜੀ ਅਗਲੀ ਲੜਾਈ ਲੜਨਗੇ, ਮੈਨੂੰ ਉਮੀਦ ਹੈ ਕਿ ਪੰਜਾਬ ਸਾਰਾ ਇਕੱਠਾ ਹੋਏਗਾ ਤੇ ਅਸੀਂ ਜਿੱਤ ਪ੍ਰਾਪਤ ਕਰਾਂਗੇ ਤੇ ਸਾਡੇ ਜਰਨੈਲ ਹੈ ਜਿਹੜੇ ਜਿਹੜੇ ਜੇਲ੍ਹਾਂ 'ਚ ਬਹੁਤ ਲੰਬੇ ਸਮੇਂ ਤੋਂ ਬੈਠੇ, ਉਹ ਬਾਹਰ ਆਉਣਗੇ ਤੇ ਕੌਮ ਦੀ ਅਗਵਾਈ ਸਾਂਭਣਗੇ।
ਬਿਲਕੁਲ, ਤੁਸੀਂ ਇੱਕ ਅਪੀਲ ਵੀ ਕੀਤੀ ਆ ਬੀਤੇ ਦਿਨੀ, ਇੱਕ ਪ੍ਰੈਸ ਕਾਨਫਰੰਸ ਵੀ ਸੀ ਕੱਲ ਤੁਹਾਡੀ, ਤੁਸੀਂ ਦੱਸਿਆ ਮੀਟਿੰਗ ਵੀ ਹੈਗੀ ਸੀ। ਜਿਹੜਾ 18 ਨਵੰਬਰ ਨੂੰ ਇੱਕ ਜੱਥਾ ਲੈ ਕੇ ਜਾਣਾ, ਕੀ ਲੱਗਦਾ ਹੈ, ਜਿਵੇਂ ਪਹਿਲਾਂ ਵੀ ਕਾਫੀ ਕਾਫੀ ਜਿਵੇਂ ਕਿਸਾਨ ਜਥੇਬੰਦੀਆਂ ਨੂੰ ਰੋਕਿਆ, ਤੁਹਾਨੂੰ ਲੱਗਦਾ ਵੀ ਜਿਹੜੀ ਸਰਕਾਰ ਆ, ਚਾਹੇ ਉਹ ਪੰਜਾਬ ਆ ਚਾਹੇ ਉਹ ਸੈਂਟਰ ਸਰਕਾਰ ਆ, ਉਹ ਦਿੱਲੀ ਤੱਕ ਪਹੁੰਚਣ ਦਊਗੀ?
ਦੇਖੋ, ਸਾਡਾ ਕੋਈ ਅਸੀਂ ਅਜਿਹੀ ਗੱਲ ਨਹੀਂ ਕਰ ਰਹੇ ਵੀ ਉਹ ਰੋਕੇ। ਅਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਕਰਨ ਚੱਲੇ ਕਿ ਮਹਾਰਾਜ ਸਾਡੀ ਬਾਂਹ ਫੜ, ਜਿਨ੍ਹਾਂ ਲਈ ਸ਼ਹਾਦਤ ਦਿੱਤੀ ਅਸੀਂ ਉਹਨਾਂ ਦੇ ਹੱਥੋਂ ਅੱਜ ਜ਼ੁਲਮ ਸਹਿ ਰਹੇ ਹਾਂ, ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਤੇ ਉਹ ਗੁਰੂ ਅੱਗੇ ਹੀ ਅਸੀਂ ਅਰਦਾਸ ਕਰਨ ਚੱਲੇ ਹਾਂ ਵੀ ਸਾਨੂੰ ਮਹਾਰਾਜ ਜ਼ੁਲਮ ਦੇ ਵਿਰੁੱਧ ਲੜਨ ਦੀ ਸ਼ਕਤੀ ਦੇਵੇ। ਇਹ 'ਚ ਜੇ ਕੋਈ ਸਰਕਾਰ ਅਜਿਹਾ ਕਦਮ ਪੁੱਟਦੀ ਹੈ ਵੀ ਸਾਡੀ ਅਰਦਾਸ ਦੇ ਉੱਤੇ ਵੀ ਅਰਦਾਸਾਂ ਕੋਈ ਪਾਬੰਦੀਆਂ ਲੱਗਦੀ ਹੈ, ਮੈਨੂੰ ਲੱਗਦਾ ਵੀ ਸਰਕਾਰਾਂ ਲਈ ਬਹੁਤ ਮਹਿੰਗਾ ਹੋਏਗਾ। ਬਾਕੀ ਗੱਲ ਆ ਵੀ ਜਿਹੜੀ ਸਰਕਾਰ ਨੇ ਕੀ ਕਰਨਾ ਇਹੋ ਵੇਖੇ। ਅਸੀਂ ਸਾਰੀ ਕੌਮ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਕੇਵਲ ਸਿੱਖਾਂ ਨੂੰ ਨਹੀਂ, ਜਿਹੜੇ ਕੋਈ ਹੋਰ ਵੀ ਜਿਨ੍ਹਾਂ 'ਚ ਰੱਬ ਦਾ ਭੈ ਆ, ਕੋਈ ਇਨਸਾਫ ਨੂੰ ਮੰਨਦੇ ਆ, ਭਾਵੇਂ ਕੋਈ ਮੁਸਲਮਾਨ ਆ ਜਾਂ ਹਿੰਦੂ ਆ, ਸਭ ਨੂੰ, ਕਿਸੇ ਦਾ ਕੋਈ ਕਿੱਤਾ, ਭਾਵੇਂ ਕਿਸਾਨੀ ਆ, ਮਜ਼ਦੂਰੀ ਆ, ਮੁਲਾਜ਼ਮ ਆ, ਕੋਈ ਫੌਜੀ ਆ, ਸਾਰਿਆਂ ਨੂੰ ਬੇਨਤੀ ਕਰਕੇ ਉਹਨਾਂ ਨੂੰ ਇਕੱਠੇ ਹੋ ਕੇ ਤੋਰਨ ਦਾ ਯਤਨ ਕਰਾਂਗੇ। ਅੱਗੇ ਜੋ ਜਿਹੇ ਜਿਹੇ ਹਾਲਾਤ ਹੋਣਗੇ, ਜਿਹੋ ਜਿਹਾ ਸਮਾਂ ਹੋਏਗਾ, ਕਿਉਂਕਿ ਇੱਕ ਸਾਂਝੀ ਲੀਡਰਸ਼ਿਪ ਹੈ ਮੋਰਚੇ ਦੀ ਵੀ, ਸੰਤਾਂ ਮਹਾਂਪੁਰਖਾਂ ਦੀ, ਕਿਸਾਨ ਜਥੇਬੰਦੀਆਂ ਦੀ, ਜਿਸ ਇਹ ਸਾਰੇ ਮੁੱਦਿਆਂ ਤੇ ਵਿਚਾਰ ਕਰਨ ਲਈ 17 ਤਰੀਕ ਨੂੰ ਲੁਧਿਆਣੇ ਮੀਟਿੰਗ, ਕਿ ਜੇ ਕੋਈ ਹਾਲਾਤ ਇਹੋ ਜਿਹੇ ਪੈਦਾ ਹੁੰਦੇ ਆ, ਫਿਰ ਕੀ ਫੈਸਲੇ ਲਏ ਜਾਣ, ਕਿਉਂਕਿ ਉਹਦੇ 'ਚ ਮੈਂ ਇੱਕ ਬਤੌਰ ਵਰਕਰ ਦੇ ਉਸ ਮੀਟਿੰਗ 'ਚ ਆਪਦੇ ਸੁਝਾਅ ਦੇ ਸਕਦਾ। ਮੇਰੇ ਕੋਲੇ ਕੋਈ ਇਕੱਲਾ ਇਸ ਬਾਰੇ ਵੀ ਕੀ ਕੀਤਾ ਜਾਊ, ਇਹ ਅਧਿਕਾਰ ਨਹੀਂ ਕਿ ਮੈਂ ਫੈਸਲਾ ਲਵਾਂ। ਮੈਨੂੰ ਉਮੀਦ ਹੈ ਵੀ ਉਹ ਮੋਰਚਿਆਂ 'ਚ ਮਹਾਂਪੁਰਖਾਂ ਦੀ, ਕਿਸਾਨਾਂ ਦੀ, ਮੋਰਚਾ ਆਗੂਆਂ ਦੀ, ਵੱਖ-ਵੱਖ ਪੰਥਕ ਜਥੇਬੰਦੀਆਂ ਦੀ, ਵੱਖ-ਵੱਖ ਧਰਮਾਂ ਦੇ ਆਗੂਆਂ ਦੀ ਮੀਟਿੰਗ ਆ, ਉਹਦੇ ਸਾਰੇ ਹਾਲਾਤ ਤੇ ਵਿਚਾਰ ਕੇ ਸੋਚ ਸਮਝ ਕੇ ਚੰਗਾ ਫੈਸਲਾ ਲਿਆ ਜਾਊ।
ਅੱਛਾ, ਜਿਵੇਂ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਵੀ ਐਲਾਨਿਆ ਗਿਆ ਸੀ, ਉਹ ਵੀ ਜਿਵੇਂ ਜਿਹੜੀ ਯੂਨਾਈਟਿਡ ਅਕਾਲੀ ਦਲ ਵੱਲੋਂ, ਕੀ ਹੁਣ ਇੱਕ ਬਹੁਤ ਵੱਡਾ ਇੱਕ ਇਹ ਚਰਚਾ ਦਾ ਵਿਸ਼ਾ ਵੀ ਆ ਕਿ ਜਦੋਂ ਜਗਤਾਰ ਸਿੰਘ ਹਵਾਰਾ ਬਾਹਰ ਆਏ, ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਜਾਊਗਾ, ਕੀ ਇਹ ਸੱਚ ਹੈ?
ਜਿੱਥੋਂ ਤੱਕ ਜਿਹੜਾ ਪਹਿਲਾ ਤੁਹਾਡਾ ਸਵਾਲ ਆ ਵੀ ਯੂਨਾਈਟਿਡ ਅਕਾਲੀ ਦਲ ਵੱਲੋਂ ਐਲਾਨਿਆ ਗਿਆ, ਇਹ ਸਾਰੀਆਂ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਜਿਹੜਾ ਸਰਬੱਤ ਖਾਲਸਾ ਸੱਦਿਆ ਗਿਆ ਸੀ। ਉਹਦੇ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਸੀ, ਯੂਨਾਈਟਿਡ ਅਕਾਲੀ ਦਲ ਵੀ ਉਹਦਾ ਹਿੱਸਾ ਸੀ, ਸੰਤ ਮਹਾਂਪੁਰਖ ਵੀ ਹਿੱਸਾ ਸੀ, ਬਹੁਜਨ ਸਮਾਜ ਪਾਰਟੀ ਵੀ ਉੱਥੇ ਆਈ, ਹੋਰ ਬਹੁਤ ਸਾਰੀਆਂ ਸੰਪਰਦਾਵਾਂ ਉੱਥੇ ਹਾਜ਼ਰ ਹੋਈਆਂ, ਸਾਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਸਿੱਖਾਂ ਦੀਆਂ ਹਾਜ਼ਰ ਹੋਈਆਂ। ਉਹ ਸਿਰਫ ਇੰਨਾ ਹੈ ਵੀ ਉਹ ਐਲਾਨ ਕਰਨ ਦੀ ਸਾਰਿਆਂ ਵੱਲੋਂ ਮੇਰੀ ਡਿਊਟੀ ਲਾਈ ਗਈ ਸੀ, ਉਹ ਫੈਸਲਾ ਸਾਡਾ ਨਹੀਂ ਸੀ, ਉਹ ਸਰਬੱਤ ਖਾਲਸੇ ਦਾ ਸੀ। ਦੂਜੀ ਗੱਲ ਹੈ ਵੀ ਜਿਹੜੀ ਅੱਜ ਅਸੀਂ ਕਹਿੰਦੇ, ਇੱਕ ਗੱਲ ਦਾ ਮੈਂ ਇਹ ਗੱਲ ਕਹਿ ਸਕਦਾ ਵੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਮੈਨੂੰ ਮਿਲਣ ਦਾ ਮੌਕਾ ਮਿਲਦਾ ਰਿਹਾ, ਹੁਣ ਵੀ ਸੰਪਰਕ ਹੋ ਜਾਂਦਾ। ਉਹ ਇੱਕ ਬਹੁਤ ਸ਼ਾਂਤ ਤੇ ਦੂਰਦਰਸ਼ੀ ਤੇ ਦ੍ਰਿੜ ਸ਼ਖਸੀਅਤ। ਕੌਮ 'ਚ ਜਿਹੜਾ ਖਲਾਅ ਪੈਦਾ ਹੋਇਆ, ਉਹਦੇ ਮੈਨੂੰ ਬਹੁਤ ਪੱਕਾ ਵਿਸ਼ਵਾਸ ਹੈ ਵੀ ਜੇ ਹਾਲਾਤ ਮਹਾਰਾਜ ਕਿਰਪਾ ਕਰੇ ਉਹ ਆ ਜਾਂਦੇ ਆ ਤੇ ਕੌਮ ਦਾ ਇੱਕ ਜੋ ਹਾਲਾਤ ਖਲਾਅ ਦਾ ਇੱਕ ਸਹੀ ਦਿਸ਼ਾ 'ਚ ਜਿਹੜੀ ਉਹ ਕੌਮ ਨੂੰ ਦੇ ਸਕਦੇ ਆ ਜਰਨੈਲ, ਉਹ ਦੇਣਗੇ। ਅੱਗੇ ਫੈਸਲਾ ਜਿਹੜਾ ਕਿਸੇ ਇੱਕ ਵਿਅਕਤੀ ਦਾ ਜਾਂ ਮੈਂ ਕਹਾਂ ਇੱਕ ਸਾਰੀਆਂ ਜਥੇਬੰਦੀਆਂ ਦਾ ਇੱਕ ਸਾਂਝਾ ਫੈਸਲਾ। ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ 27 ਤੋਂ ਪਹਿਲਾਂ ਇੱਕ ਬਹੁਤ ਵੱਡਾ ਜਿਹੜਾ ਮੋਰਚਾ ਬਣ ਜਾਏਗਾ। ਉਹਦੇ 'ਚ ਹਰੇਕ ਕਿੱਤੇ ਦੇ ਜਿਹੜੇ ਪੰਜਾਬ ਪ੍ਰਤੀ ਸੁਹਿਰਦ ਲੋਕ ਆ, ਕਿਉਂਕਿ ਅੱਜ ਜਿੱਧਰ ਨੂੰ ਪੰਜਾਬ ਜਾ ਰਿਹਾ ਜਾਂ ਜਿਵੇਂ ਪੰਜਾਬ ਦੀ ਗੱਲ ਇਕੱਲੀ ਅਧਿਕਾਰਾਂ ਦੀ ਨਹੀਂ ਜਾਂ ਪ੍ਰਸ਼ਾਸਨ ਚਲਾਉਣ ਦੀ ਨਹੀਂ, ਇਹ ਪਹਿਲੀ ਵਾਰ ਆ ਕਿ ਦਿੱਲੀ ਦੇ ਲੋਕ ਆ ਕੇ ਮੁੱਖ ਮੰਤਰੀ ਦਾ ਪੀਏ ਵੀ ਖੁਦ ਨਹੀਂ ਰੱਖ ਸਕਦਾ। ਭਗਵੰਤ ਸਿੰਘ ਮਾਨ ਜਿਸ ਪੋਜੀਸ਼ਨ 'ਚ ਬੈਠਾ ਹੈ, ਉਹ ਆਪ ਤਾਂ ਜਲੀਲ ਹੋ ਰਿਹਾ, ਉਹ ਪੰਜਾਬ ਦੀ ਅਣਖ ਨੂੰ ਜਲੀਲ ਕਰ ਰਿਹਾ। ਪਰ ਪੰਜਾਬ ਦੀ ਜਿਹੜੀ ਅਣਖ ਜਾਂ ਇਤਿਹਾਸ ਆ, ਉਹ ਕਿਸੇ ਬੰਦੇ ਦੀ ਮੁੱਠੀ 'ਚ ਨਹੀਂ, ਭਾਵੇਂ ਉਹ ਪ੍ਰਧਾਨ ਮੰਤਰੀ ਆ ਤੇ ਭਾਵੇਂ ਉਹ ਭਗਵੰਤ ਸਿੰਘ ਮਾਨ ਆ। ਜੇ ਕੋਈ ਅਜਿਹਾ ਭਰਮ ਪਾਲੇਗਾ, ਉਹਦੇ ਤੇ ਅਸੀਂ ਤਰਸ ਹੀ ਕਰ ਸਕਦੇ ਹਾਂ ਵੀ ਉਹ ਤਰਸ ਦਾ ਪਾਤਰ ਆ ਭਗਵੰਤ ਸਿੰਘ ਮਾਨ। ਤੇ ਇਹ ਗੱਲਾਂ ਸਦਾ ਰਹਿਣੀਆਂ ਨਹੀਂ। ਪੰਜਾਬ ਨੇ ਆਪਦੀ ਅੰਗੜਾਈ ਲੈਣੀ ਹੈ ਤੇ ਆਪਦੀ ਜਿੱਤ ਪ੍ਰਾਪਤ ਕਰੇਗਾ। ਉਹਦੀ ਅਗਵਾਈ 'ਚ ਸਾਨੂੰ ਜਥੇਦਾਰ ਜਗਤਾਰ ਸਿੰਘ ਹਵਾਰਾ ਹੋਰਿਆਂ ਤੇ ਬਹੁਤ ਵੱਡੀਆਂ ਆਸਾਂ। ਅੱਗੇ ਫੈਸਲਾ ਜੋ ਸਾਂਝੇ ਰੂਪ 'ਚ ਹੋਏਗਾ, ਤੇ ਉਹ ਕੌਮ ਕਰੇਗੀ ਜੀ।
ਇੱਕ ਬਾਬਾ ਜੀ ਬੜੀ ਵੱਡੀ ਅਫਵਾਹ ਉੱਡ ਰਹੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਦੀ 15 ਅਕਤੂਬਰ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਈ ਹੈ ਜਾਂ ਉਹਨਾਂ ਨੂੰ ਫਾਂਸੀ ਹੋਵੇਗੀ। ਇਹ ਕੀ ਹੈ, ਇਹ ਸੱਚ ਕੀ ਆ?
ਜਿੱਥੋਂ ਤੱਕ ਮੈਂ ਮਹਿਸੂਸ ਕਰਦਾ, ਪਹਿਲਾਂ ਹੀ ਮੈਂ ਲਿਖ ਕੇ ਵੀ ਪਾਇਆ ਕਿ ਬਲਵੰਤ ਸਿੰਘ ਰਾਜੋਆਣਾ ਦੀ 15 ਤਰੀਕ ਨੂੰ ਫਾਂਸੀ ਨਹੀਂ ਹੋਏਗੀ। ਉਸ ਦਿਨ ਸੁਪਰੀਮ ਕੋਰਟ 'ਚ ਤਰੀਕ ਹੈ ਤੇ ਸਾਨੂੰ ਸੋਸ਼ਲ ਮੀਡੀਆ ਤੇ ਖਾਸ ਕਰਕੇ ਜਿਹੜੇ ਲੋਕ ਫਾਂਸੀ ਫਾਂਸੀ ਕਹੀ ਜਾਂਦੇ ਆ, ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ, ਉਹਨੂੰ ਰਿਹਾਈ ਰਿਹਾਈ ਕਰਨਾ ਚਾਹੀਦਾ ਹੈ। ਗੁਰੂ ਅੱਗੇ 15 ਤਰੀਕ ਨੂੰ ਸਾਨੂੰ ਸਾਰਿਆਂ ਨੂੰ ਅਰਦਾਸ ਕਰਨੀ ਚਾਹੀਦੀ ਹੈ। ਬਲਵੰਤ ਸਿੰਘ ਰਾਜੋਆਣਾ ਵੀ ਸਾਡਾ ਜਰਨੈਲ ਹੈ, ਉਹ ਕੌਮੀ ਜਰਨੈਲ ਹੈ, ਉਹ ਰਿਹਾਈ ਹੋ ਕੇ ਬਾਹਰ ਆਵੇ। 15 ਤਰੀਕ ਕੋਈ ਫਾਂਸੀ ਦੀ ਤਰੀਕ ਨਹੀਂ, ਸੁਪਰੀਮ ਕੋਰਟ 'ਚ ਤਰੀਕ ਹੈ, ਉਹ ਤਰੀਕ ਵੀ ਪੈ ਸਕਦੀ ਹੈ, ਰਿਹਾ ਵੀ ਹੋ ਸਕਦਾ ਹੈ, ਕੋਈ ਵੀ ਫੈਸਲਾ ਹੋ ਸਕਦਾ ਹੈ, ਉਸ ਤੋਂ ਅੱਗੇ ਵੀ ਅਪੀਲਾਂ ਹੋ ਸਕਦੀਆਂ ਰਾਸ਼ਟਰਪਤੀ ਦੇ। ਇਸ ਕਰਕੇ 15 ਤਰੀਕ ਫਾਂਸੀ ਦਾ ਕੋਈ ਤਰੀਕ ਨਹੀਂ।
ਤੇ ਹੁਣ ਜਿਹੜਾ ਮੇਨ ਮਕਸਦ ਆ ਯੂਨਾਈਟਿਡ ਅਕਾਲੀ ਦਲ ਦਾ, ਉਹ ਅਗਲਾ ਜਿਹੜਾ ਕੀ ਵਿਚਾਰਧਾਰਾ ਹੈ ਤੇ ਕੀ ਉਹ ਕਰ ਰਹੀ ਹੈ?
ਦੇਖੋ ਜੀ, ਦੋ ਪੱਖ ਅਸੀਂ ਕਰਨਾ ਚਾਹੁੰਦੇ ਹਾਂ। ਇੱਕ ਤਾਂ ਸਾਡਾ ਯਤਨ ਆ ਵੀ ਅਸੀਂ ਸਾਰੀ ਸਮੁੱਚੀ ਕੌਮ ਤੇ ਪੰਜਾਬ ਦੇ ਸੁਹਿਰਦ ਲੋਕਾਂ ਨੂੰ ਇਕੱਠੇ ਕਰਕੇ 27 ਦੇ ਵਿੱਚ ਪੰਜਾਬ ਦੀ ਸਰਕਾਰ ਬਣੇ। ਇਹ ਸਾਰੀਆਂ ਹੀ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਤੇ ਤਬਾਹ ਕੀਤਾ, ਉਹਦੇ 'ਚ ਕਾਂਗਰਸ ਵੀ ਜ਼ਿੰਮੇਵਾਰ ਹੈ, ਉਹ 'ਚ ਸੁਖਬੀਰ ਸਿੰਘ ਬਾਦਲ ਵੀ ਜ਼ਿੰਮੇਵਾਰ ਹੈ, ਉਹਦੇ 'ਚ ਆਮ ਆਦਮੀ ਪਾਰਟੀ ਵੀ ਜ਼ਿੰਮੇਵਾਰ ਹੈ। ਚੌਥੀ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ, ਉਹ ਤਾਂ ਜ਼ਿੰਮੇਵਾਰ ਹੈ ਹੀ ਹੈ, ਉਹਦੀ ਵਿਚਾਰਧਾਰਾ ਹੀ ਕੇਂਦਰੀਵਾਦ ਦੀ ਤਾਨਾਸ਼ਾਹੀ ਵਾਲੀ ਹੈ, ਉਹ ਪ੍ਰਵਾਨ ਨਹੀਂ। ਅਸੀਂ ਚਾਹੁੰਦੇ ਪੰਜਾਬ ਦੇ ਚੰਗੇ ਲੋਕਾਂ ਦੇ ਹੱਥਾਂ 'ਚ ਸੱਤਾ ਹੋਵੇ। ਅਸੀਂ ਉਹਦੇ 'ਚ ਲਗਾਤਾਰ ਯਤਨਸ਼ੀਲ ਹਾਂ ਕਿ ਹਰ ਇੱਕ ਦੇ ਜਾ ਕੇ ਮਿਹਨਤ ਕਰਕੇ ਘਰ ਜਾ ਕੇ ਉਹਨਾਂ ਸੁਹਿਰਦ ਲੋਕਾਂ ਨੂੰ ਇਕੱਠਾ ਕੀਤਾ ਜਾਵੇ। ਯੂਨਾਈਟਿਡ ਅਕਾਲੀ ਦਲ ਉਹਦੇ 'ਚ ਮੋਹਰੀ ਰੋਲ ਨਿਭਾ ਰਿਹਾ। ਦੂਜੀ ਗੱਲ, ਅਸੀਂ ਆਪਣੇ ਤੌਰ ਤੇ ਵੀ ਇੱਕ ਸ਼ਾਂਤਮਈ ਤੇ ਜੋ 1947 'ਚ ਵਾਅਦੇ ਕੀਤੇ ਗਏ ਆ ਸਾਡੇ ਨਾਲ, ਉਹਨੂੰ ਲਾਗੂ ਕਰਾਉਣ ਲਈ ਲਗਾਤਾਰ ਜਥੇਬੰਦਕ ਤੇ ਸੰਘਰਸ਼ ਦਾ ਰੂਪ ਤਿਆਰ ਕੀਤਾ ਵੀ ਆ, ਕਰਦੇ ਵੀ ਰਹਾਂਗੇ। ਧੰਨਵਾਦ।
ਬਿਲਕੁਲ, ਧੰਨਵਾਦ ਜੀ।
ਧੰਨਵਾਦ।
ਸਾਡੇ ਸਟੂਡੀਓ 'ਚ ਪਹੁੰਚੇ ਤੁਸੀਂ।
ਤੁਹਾਡਾ ਵੀ ਸੁਖਵਿੰਦਰ ਸਿੰਘ ਜੀ, ਵਿਚਾਰ ਰੱਖਣ ਦਾ ਸਾਨੂੰ ਮੌਕਾ ਦਿੱਤਾ, ਬਹੁਤ ਧੰਨਵਾਦ ਤੁਹਾਡਾ ਜੀ।
ਬਿਲਕੁਲ, ਤੁਸੀਂ ਸੁਣਿਆ ਕਿ ਕਿਹੜੀ ਵਿਚਾਰਧਾਰਾ ਦੇ ਨਾਲ ਜੇ ਯੂਨਾਈਟਿਡ ਅਕਾਲੀ ਦਲ ਕਹਿ ਸਕਦੇ ਆ ਜਾਂ ਜਿੰਨੀਆਂ ਵੀ ਜਥੇਬੰਦੀਆਂ ਆ, ਉਹਨਾਂ ਨੇ 18 ਨਵੰਬਰ ਨੂੰ ਜਿਹੜਾ ਦਿੱਲੀ ਨੂੰ ਕੂਚ ਕਰਨਾ ਹੈ, ਉਹ ਕਦੋਂ, ਕਿਵੇਂ ਤੇ ਕਿੱਥੇ ਜਾ ਕੇ ਉਹਨਾਂ ਨੇ ਠਹਿਰਾਓ ਕਰਨਾ ਤੇ ਕੀ ਉਹਦਾ ਮਕਸਦ ਹੋਵੇਗਾ, ਇਹ ਤੁਸੀਂ ਸੁਣਿਆ। ਇਹਦੇ ਨਾਲ ਹੀ ਅਗਲੀ ਸ਼ਖਸੀਅਤ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਧੰਨਵਾਦ।